ਗੁੰਬਦ ਦੇ ਵਿੱਚ ਜਿਹੜਾ ਉੱਪਰ ਦੇਖੋ ਸਾਈਡ ਤੇ ਹੋਲ ਹੋਇਆ ਹੋਇਆ, ਉਸ ਹੋਲ ਤੋਂ ਜਦੋਂ ਬੰਬ ਵੱਜਾ, ਉਹ ਕਮਰਾ ਸਾਰਾ ਗੁੰਬਦ ਵਾਲਾ ਥੱਲੇ ਖਿਲਰ ਗਿਆ, ਢਹਿ ਢੇਰੀ ਹੋ ਗਿਆ।
ਉਹ ਢਹਿ ਢੇਰੀ ਇਹ ਫਰੰਟ ਤੇ ਸੀਗਾ?
ਇਹ ਫਰੰਟ ਤੇ ਗੁੰਬਦ ਮੀਨਾਰ ਹੁੰਦੇ ਦੋ, ਉਹ ਵੀ ਉਹਨਾਂ ਚੋਂ ਇੱਕ ਮੀਨਾਰ ਜਦੋਂ ਕਮਰੇ ਦੇ ਵਿੱਚ ਵੱਜਾ, ਉਹ ਮਤਲਬ ਜਿਹੜਾ ਗੁੰਬਦ ਸੀ ਉਹ ਉੱਪਰ ਸੀ, ਉਹ ਜਦੋਂ ਬਿਲਡਿੰਗ ਥੱਲੋਂ ਢੱਠੀ ਤੇ ਉੱਪਰਲਾ ਗੁੰਬਦ ਨੀਚੇ ਪਰਕਰਮਾ ਜਿਹੜੇ ਪਿਆ ਜੀ।
ਹਾਂਜੀ, ਹੇਠਾਂ ਆ ਗਿਆ ਉਹ।
ਜਿਹੜੇ ਨਾਲ ਦੇ ਕਮਰੇ ਉਹ ਸਰਾਵਾਂ ਨੇ ਛੋਟੀਆਂ ਛੋਟੀਆਂ, ਜਿਨ੍ਹਾਂ ਦੇ ਵਿੱਚ ਗੁਰਸਿੱਖ ਆਪਣਾ ਰਹਿੰਦੇ ਸੀ ਜਾਂ ਵਿਸ਼ਰਾਮ ਕਰਨ ਲਈ ਉੱਥੇ ਜਾਂਦੇ ਹੁੰਦੇ ਸੀ ਜੀ।
ਅੱਛਾ, ਸੰਤ ਵੀ ਇਹਦੇ ਅੰਦਰ ਮੇਰੇ ਖਿਆਲ ਰਹਿੰਦੇ ਰਹੇ ਹੋਣਗੇ।
ਤੇ ਜੋ ਵੀ ਜੀ ਇਹਨਾਂ ਕਮਰਿਆਂ ਦੇ ਵਿੱਚ ਵੀ ਆਰਾਮ ਕਰਦੇ ਸੀ, ਆਮ ਸੰਗਤ ਨੂੰ ਮਿਲਦੇ ਹੁੰਦੇ ਸੀ ਉਸ ਟਾਈਮ ਦੇ ਵਿੱਚ।
ਜੀ ਜੀ,
ਤੋਪ ਜਾਂ ਟੈਂਕਾਂ ਦੇ ਗੋਲੇ ਸੀਗੇ ਜਿਹੜੇ, ਟੈਂਕ ਜਿਹੜਾ ਸੀ ਸ਼੍ਰੀ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸਥਾਨ ਆ ਪਰਕਰਮਾ ਦੇ ਵਿੱਚ, ਉੱਥੇ ਟੈਂਕ ਸੀ, ਪਰ ਟੈਂਕ ਨੂੰ ਕਹਿ ਸਕਦੇ ਹਾਂ ਕਿ ਬਾਬਾ ਦੀਪ ਸਿੰਘ ਨੇ ਆਪਣਾ ਹੱਥ ਦੇ ਕੇ ਰੋਕ ਲਿਆ, ਅੱਗੇ ਨਹੀਂ ਗਿਆ ਟੈਂਕ, ਟੈਂਕ ਉੱਥੇ ਫਸ ਗਿਆ।
ਹਾਂ ਹਾਂ, ਅੱਛਾ। ਤੁਸੀਂ ਮਿੱਟੀ ਕਿਉਂ ਦਿਖਾਈ ਹੈ ਥੱਲੇ?
ਨਾਨਕਸ਼ਾਹੀ ਇੱਟ ਦਾ ਬਣਿਆ ਹੋਇਆ ਸੀ, ਉਹਦੇ ਵਿੱਚ ਬਹੁਤ ਸਾਰੀਆਂ ਇੱਟਾਂ ਹੀ ਇੱਟਾਂ ਦਾ ਮਲਬਾ ਹੈਗਾ, ਜੋ ਕਿ ਬੰਬ ਜਿਹੜੇ ਵੱਜੇ ਉਹਨਾਂ ਦਾ ਕਚਰਾ, ਜੋ ਵੀ ਉਹਦੇ ਵਿੱਚ ਡਸਟ ਸੀਗੀ ਬਲੈਕ ਕਰਨ ਦੀ ਜਿਹੜੀ ਉਹਦੀ ਵਿੱਚ, ਮਤਲਬ ਬਹੁਤ ਸਾਰੀਆਂ ਇੱਦਾਂ ਜਿਹੜਾ ਸਮਾਨ ਉਹਦੇ ਵਿੱਚ ਮਲਬਾ ਦਿਖਾਇਆ ਗਿਆ ਆ, ਤਾਂ ਕਿ ਜਿਹੜਾ ਕੱਚੀ ਮਿੱਟੀ ਦਾ ਬਣਿਆ ਸੀਗਾ, ਮਿੱਟੀ ਦਾ ਜਦੋਂ ਢੱਠਿਆ ਉਹ ਸਾਰੀ ਮਿੱਟੀ ਔਰ ਜੋ ਵੀ ਥੱਲੇ ਸਾਰਾ ਮਲਬਾ ਬਣ ਗਿਆ ਜੀ, ਉਹੀ ਚੀਜ਼ ਉਹਦੇ ਵਿੱਚ ਦਿਖਾਈ ਗਈ ਹੈ।
ਹੂੰ ਹੂੰ,
ਇਮਲੀ ਦਾ ਬੂਟਾ ਸੀ ਜਦੋਂ ਬੰਬ, ਹਾਂਜੀ ਬਿਲਕੁਲ ਸੀ, ਔਰ ਅੱਜ ਵੀ ਹੈਗਾ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਆ, ਪਰ ਉਹ ਥੋੜਾ ਠੀਕ ਨਹੀਂ ਆਈ ਦੀ ਜਿਹੜੀ ਕੰਡੀਸ਼ਨ ਉਹਦੀ ਇੰਨੀ ਵਧੀਆ ਨਹੀਂ ਰਹੀ ਉਸ ਟਾਈਮ ਦੇ।
ਸੀਗਾ, ਵਾਕਈ ਸੀਗਾ। ਹੂੰ, ਬਿਲਕੁਲ ਅਕਾਲ ਤਖਤ ਸਾਹਿਬ ਦੇ ਨਾਲ ਹੀ ਸੀ।
ਬਿਲਕੁਲ ਜਿੱਥੋਂ ਆਪਾਂ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਵਿੱਚ ਜਾਣ ਨੂੰ ਜਦੋਂ ਪੌੜੀਆਂ ਚੜ੍ਹਦੇ ਆ, ਲੈਫਟ ਸਾਈਡ ਉਹ ਇਮਲੀ ਦਾ ਬੂਟਾ ਸੀਗਾ, ਜੋ ਕਿ ਉਸ ਟਾਈਮ ਦੇ ਵਿੱਚ ਜਦੋਂ ਢਾਹ ਢੇਰੀ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ, ਗੋਲਿਆਂ ਤੋਪਾਂ ਉਹਦੇ ਵਿੱਚ ਗੋਲੇ ਜਦੋਂ ਦਾਗੇ ਗਏ, ਉਹਨਾਂ ਦਾ ਜਿਹੜਾ ਪੋਲਿਊਸ਼ਨ ਹੋਇਆ ਜਾਂ ਉਹਨਾਂ ਜਿਹੜਾ ਉੱਥੇ ਅੱਗ ਨਿਕਲੀ, ਮਤਲਬ ਉਹਨਾਂ ਜੋ ਵੀ ਧਮਾਕੇ ਹੋਏ, ਧਮਾਕਿਆਂ ਦੇ ਕਾਰਨ ਇਹ ਸਾਰਾ ਇਮਲੀ ਦਾ ਬੂਟਾ ਜਿਹੜਾ ਸੀ ਉਹ ਸੜ ਗਿਆ ਸੀਗਾ।
ਹੂੰ, ਸੜ ਗਿਆ ਸੀ।
ਗੱਲ ਕਰਦੇ ਪਏ ਸੀ ਮਿਊਜ਼ੀਅਮ ਦੇ ਵਿੱਚ ਕਿ ਉਹਨਾਂ ਨੇ ਆਪਣੀਆਂ ਦੋ ਬੱਚੀਆਂ ਨੂੰ ਬੰਨ੍ਹ ਕੇ ਆਪ ਹੀ ਉਹਨਾਂ ਨੂੰ RDX ਬੰਨ੍ਹ ਕੇ ਟੈਂਕ ਦੇ ਉੱਪਰ ਸਿੱਟਤਾ ਸੀ ਕਿ ਇਹਨਾਂ ਨਾਲ ਕੋਈ ਐਸਾ ਵੈਸਾ ਗਲਤ ਕੰਮ ਨਾ ਹੋ ਜਾਏ। ਤੇ ਉਸ ਟਾਈਮ ਦੇ ਵਿੱਚ ਬੜਾ ਕੁਝ ਗਲਤ ਵੀ ਹੋਇਆ ਤੇ ਆਪ ਵੀ ਸ਼ਹੀਦ ਹੋ ਗਏ ਤੇ ਨਾਲ ਆਪਣੀਆਂ ਬੱਚੀਆਂ ਵੀ ਸ਼ਹੀਦ ਹੋ ਗਈਆਂ ਉਹਨਾਂ ਦੀਆਂ, 5-5 ਸਾਲ ਦੀਆਂ ਬੱਚੀਆਂ। ਅਸੀਂ ਭਾਰਤ ਦੇਸ਼ ਦੇ ਵਸਨੀਕ ਨਹੀਂ ਹੈਗੇ, ਸਾਡੇ ਨਾਲ ਇੱਦਾਂ ਦਾ ਵਰਤਾਰਾ ਕੀਤਾ ਗਿਆ। ਅਸੀਂ ਤਾਂ ਟੈਂਕ 20 ਵਾਰੀ ਸੋਚਦੇ ਹਾਂ ਕਿ ਗੁਆਂਢੀ ਮੁਲਕ 'ਤੇ ਵੀ ਇੱਦਾਂ ਹਮਲਾ ਕਰਨਾ ਤੇ ਪਹਿਲਾਂ 20 ਪਰਮਿਸ਼ਨਾਂ ਲੈਣੀਆਂ ਪੈਂਦੀਆਂ, ਫਿਰ ਜਾ ਕੇ ਗੁਆਂਢੀ ਮੁਲਕ 'ਤੇ ਵੀ ਹਮਲਾ ਹੁੰਦਾ। ਤੇ ਆਪਾਂ ਆਪਣੇ ਦੇਸ਼ ਦੇ ਲੋਕਾਂ ਉੱਤੇ ਆਪਣੇ, ਉਹ ਵੀ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਐਡਾ ਵੱਡਾ ਤਸ਼ੱਦਦ ਹੋਇਆ।
ਅਕਾਲ ਤਖਤ ਸਾਹਿਬ 1984 ਦੇ ਵਿੱਚ ਆਪਰੇਸ਼ਨ ਬਲੂ ਸਟਾਰ ਵੇਲੇ ਹੋਏ ਹਮਲੇ ਦੌਰਾਨ ਢਹਿ ਜਾਂਦੇ ਹੈ। ਸਿੱਖਾਂ ਦੇ ਹਿਰਦੇ ਉਹ ਵਲੁੰਦਰੇ ਗਏ ਜੋ ਜ਼ਖਮ ਨਾ ਕਦੇ ਭਰੇ ਜਾ ਸਕਦੇ ਨੇ, ਨਾ ਕਦੇ ਭਰਨਗੇ, ਇਹ ਹਮੇਸ਼ਾ ਯਾਦ ਰਹੂਗਾ। ਅਕਸਰ ਅਸੀਂ ਉਹ ਤਸਵੀਰ ਦੇਖਦੇ ਹਾਂ, ਉਹ ਫੋਟੋ ਦੇਖਦੇ ਹਾਂ, ਗੂਗਲ ਦੇ ਉੱਤੇ ਬਹੁਤ ਸਾਰੀਆਂ ਵੱਖ-ਵੱਖ ਤਰ੍ਹਾਂ ਦੀਆਂ ਫੋਟੋਜ਼ ਮੌਜੂਦ ਹੈ ਜਿੱਥੇ ਢੱਠੇ ਹੋਏ ਅਕਾਲ ਤਖਤ ਸਾਹਿਬ ਸਾਨੂੰ ਨਜ਼ਰ ਆਉਂਦੇ ਨੇ ਔਰ ਉਹ ਇਤਿਹਾਸਕ ਫੋਟੋ ਹੈ। ਹੁਣ ਇੰਨੇ ਸਾਲਾਂ ਬਾਅਦ ਸ਼੍ਰੋਮਣੀ ਕਮੇਟੀ ਨੇ ਮਿਊਜ਼ੀਅਮ ਬਣਾਇਆ, ਜਿਸ ਮਿਊਜ਼ੀਅਮ ਦੇ ਵਿੱਚ ਉਸ ਵੇਲੇ ਦੇ ਸ਼ਹੀਦਾਂ ਦੀਆਂ ਤਸਵੀਰਾਂ ਤੇ ਅਕਾਲ ਤਖਤ ਸਾਹਿਬ ਦਾ ਹੂਬਹੂ ਇੱਕ ਮਾਡਲ ਬਣਾ ਕੇ ਉੱਥੇ ਦਰਸ਼ਕਾਂ ਦੇ ਲਈ, ਸੰਗਤਾਂ ਦੇ ਲਈ ਰੱਖਿਆ ਗਿਆ, ਸੰਗਤਾਂ ਦਰਸ਼ਨ ਕਰ ਸਕਦੀਆਂ। ਇਹ ਜਿਹੜਾ ਮਾਡਲ ਹੈ ਇੰਗਲੈਂਡ ਦੇ ਮਸ਼ਹੂਰ ਆਰਟਿਸਟ ਸਾਹਿਬ ਸਿੰਘ ਦੇ ਵੱਲੋਂ ਬਣਾਇਆ ਗਿਆ। ਅੱਜ ਸਾਹਿਬ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸਿੰਘ ਜੀ, ਤੁਹਾਡੇ ਤੱਕ ਅਪਰੋਚ ਕਿਵੇਂ ਹੋਈ ਏ ਬਣਾਉਣ ਵਾਸਤੇ?
ਇਹ ਜਿਹੜਾ ਮਾਡਲ ਹੈਗਾ ਸਾਰਾ, ਜਦੋਂ ਸਾਡੇ ਕੋਲ ਗਿਆਨੀ ਜਿਹੜੇ ਬਾਬਾ ਹਰਨਾਮ ਸਿੰਘ ਜੀ ਦਮਦਮੀ ਟਕਸਾਲ ਦੇ ਮੁਖੀ ਸੀ ਹੈਗੇ ਨੇ, ਜੋ ਉਹ ਸਾਡੇ ਕੋਲ ਮਿਊਜ਼ੀਅਮ ਦੇ ਵਿੱਚ ਆਏ ਸੀਗੇ, ਲੰਡਨ ਮਿਊਜ਼ੀਅਮ ਦੇ ਵਿੱਚ।
ਹੂੰ ਜੀ। ਹੂੰ
ਉਹ ਐਕਚੁਅਲੀ ਆਪਣੀ ਇੰਗਲੈਂਡ ਫੇਰੀ ਦੌਰਾਨ ਉਹਨਾਂ ਨੇ ਮਿਊਜ਼ੀਅਮ ਦਾ ਬਾਰੇ ਸੁਣਿਆ ਤੇ ਉਹ ਮਿਊਜ਼ੀਅਮ ਵਿੱਚ ਆਏ ਸੀ। ਨੈਸ਼ਨਲ ਸਿੱਖ ਮਿਊਜ਼ੀਅਮ ਡਰਬੀ, ਜੋ ਸਰਕਾਰੀ ਖਾਲਸਾ ਆਰਟ ਗੈਲਰੀ ਜੋ ਬਣੀ ਹੈਗੀ ਸਾਡੇ ਉੱਥੇ, ਉਹ ਮਿਊਜ਼ੀਅਮ ਦੇ ਦਰਸ਼ਨ ਕਰਨ ਵਾਸਤੇ ਆਏ ਸੀ।
ਹੂੰ
ਤੇ ਜਦੋਂ ਉਹਨਾਂ ਨੇ ਆਉਂਦੇ ਹੀ ਉਹ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਢੱਠਾ ਢਹਿ ਢੇਰੀ ਕੀਤਾ ਹੋਇਆ ਮਾਡਲ ਉਹਨਾਂ ਨੇ ਦੇਖਿਆ, ਰੈਪਲੀਕਾ ਦੇਖੀ ਤੇ ਬਹੁਤ ਪ੍ਰਭਾਵਿਤ ਹੋਏ ਦੇਖ ਕੇ।
ਹੂੰ
ਤੇ ਨਾਲੇ ਇਹ ਵੀ ਜਾਣੂ ਕਰਾਉਂਦਾ ਜਾਂਦਾ ਕਿ ਟਕਸਾਲ ਨਾਲ 84 ਦਾ ਬਹੁਤ ਵੱਡਾ ਜੋ ਆ ਉਹਨਾਂ ਦਾ ਜੋੜ ਮੇਲ ਖਾਂਦਾ, ਕਿਉਂਕਿ ਉਹਦੇ ਨਾਲ ਰਿਲੇਟਡ ਹੈਗੀ ਸਾਰੀ ਇਹ।
ਜੀ
ਤੇ ਉਹਨਾਂ ਨੇ ਜਦੋਂ ਇਹ ਰੈਪਲੀਕਾ ਦੇਖੀ ਤੇ ਉਹਨਾਂ ਨੇ ਫਿਰ ਉਹਨਾਂ ਦੇ ਮਨ 'ਚ ਆ ਗਈ ਕਿ ਅਸੀਂ ਵੀ ਇਹਦੇ ਨਾਲ ਦੀ ਰੈਪਲੀਕਾ ਜਿਹੜੀ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸਥਾਪਿਤ ਕਰਨੀ ਹੈ।
ਜੀ।
ਤੇ ਉਹਨਾਂ ਦੀ ਸੇਵਾ ਫਿਰ ਉਹਨਾਂ ਨੇ ਮੈਨੂੰ ਇਹ ਦਿੱਤੀ ਸੀ।
ਇਸ ਤੋਂ ਪਹਿਲਾਂ ਵੀ ਤੁਸੀਂ ਇੱਕ ਬਣਾਇਆ ਜਿਹੜਾ ਤੁਸੀਂ ਦੱਸ ਰਹੇ ਹੋ, ਲੰਡਨ 'ਚ ਪਿਆ ਹੋਇਆ।
ਉਹ ਨੈਸ਼ਨਲ ਸਿੱਖ ਮਿਊਜ਼ੀਅਮ ਡਰਬੀ ਦੇ ਵਿੱਚ ਜਿਹੜਾ ਆਪਣਾ ਮਿਊਜ਼ੀਅਮ ਹੈਗਾ, ਨੈਸ਼ਨਲ ਸਿੱਖ ਹੋਲੋਕੌਸਟ ਮਿਊਜ਼ੀਅਮ, ਉਹਦੇ ਵਿੱਚ ਉਹ ਸਰਕਾਰੀ ਖਾਲਸਾ ਆਰਟ ਗੈਲਰੀ ਵੀ ਹੈਗੀ।
ਹੂੰ
ਉਹਦੇ ਵਿੱਚ ਸਾਰੇ ਸ਼ਹੀਦਾਂ ਦੀਆਂ ਤਸਵੀਰਾਂ ਨੇ, ਗਦਰੀ ਯੋਧਿਆਂ ਦੀਆਂ, ਹੋਰ ਵੀ ਸਿੱਖ ਕੌਮ ਨਾਲ ਜਿਹੜੇ ਰਿਲੇਟਡ ਸਾਡੇ ਸ਼ਹੀਦ ਯੋਧੇ ਹੋਏ ਆ ਸਾਡੇ, ਉਹਨਾਂ ਦੇ ਸਾਰਿਆਂ ਦੀਆਂ ਅਸੀਂ ਉੱਥੇ ਤਸਵੀਰਾਂ ਲਾਈਆਂ ਜੀ।
ਇਹ ਆਲਮੋਸਟ ਸੇਮ ਬਣਾਇਆ ਜਦੋਂ ਉਦੋਂ ਜੋ ਵਾਪਰਿਆ, ਜਿਵੇਂ ਦਾ ਹੋ ਗਿਆ ਸੀ ਅਕਾਲ ਤਖਤ ਸਾਹਿਬ ਦਾ ਜੋ ਹਾਲਾਤ, ਉਹ ਆਲਮੋਸਟ ਸੇਮ ਹੈ ਇਹ।
ਜੀ ਜੀ, ਉਸ ਟਾਈਮ ਜੋ ਵੀ ਉਸ ਸਮੇਂ ਦੀਆਂ ਹਕੂਮਤਾਂ ਵੱਲੋਂ ਜੋ ਵੀ ਢਹਿ ਢੇਰੀ ਕੀਤਾ ਗਿਆ ਸੀਗਾ ਅਕਾਲ ਤਖਤ ਸਾਹਿਬ ਨੂੰ, ਤੇ ਉਹ ਜੋ ਵੀ ਉਹਦੇ ਵਿੱਚ ਅਸੀਂ ਦਿਖਾਇਆ, ਜੋ ਵੀ ਸਕੇਲ ਮਾਡਲ ਹੈ, ਮੈਂ ਕਹਿੰਦਾ ਇਹਦਾ ਜਿਹੜਾ ਸਾਈਜ਼ ਹੈਗਾ ਇਹ 8 ਫੁੱਟ ਬਾਈ 8 ਫੁੱਟ ਦਾ ਸਾਈਜ਼ ਹੈਗਾ, ਜੋ ਕਿ ਪਹਿਲੀ ਵਾਰੀ ਏਡੇ ਵੱਡੇ ਸਾਈਜ਼ ਦੇ ਵਿੱਚ ਆਪਾਂ ਇਹ ਜਿਹੜਾ ਇਸ ਨੂੰ ਤਿਆਰ ਕੀਤਾ ਤਾਂ ਕਿ ਸੰਗਤ ਨੂੰ ਪ੍ਰੋਪਰ ਉਹਦੇ ਸਕੇਲ ਮਾਡਲ ਦੇ ਵਿੱਚ ਪ੍ਰੋਪਰ ਡਿਟੇਲ ਦੇ ਵਿੱਚ ਦਰਸ਼ਨ ਕਰ ਸਕਣ ਕਿ ਸਾਡੇ ਜਿਹੜੇ ਧਾਮ ਦੇ ਉੱਤੇ, ਗੁਰੂ ਧਾਮ ਦੇ ਉੱਤੇ ਕਿੱਦਾਂ ਉਹਦੇ ਉੱਤੇ ਹਮਲਾ ਕਰਕੇ ਉਹਨੂੰ ਢਾਹ ਢੇਰੀ ਕੀਤਾ ਗਿਆ ਸੀ।
ਹੂੰ
ਔਰ ਮੈਂ ਤੁਹਾਨੂੰ ਇੱਥੇ ਤੱਕ ਵੀ ਦੱਸਦਾ ਕਿ ਉਹਦਾ ਇੰਪ੍ਰੈਸ਼ਨ ਇੰਨਾ ਪਿਆ ਯੰਗਸਟਰ ਉੱਤੇ, ਬਜ਼ੁਰਗਾਂ ਉੱਤੇ, ਜਿਨ੍ਹਾਂ ਨੇ ਉਹ ਚੀਜ਼ਾਂ ਹੰਢਾਈਆਂ।
ਜੀ।
ਕਈ ਸੰਗਤ ਇੱਦਾਂ ਦੀ ਮੈਂ ਦੇਖੀ, ਜਿੱਦਣ ਅਸੀਂ ਓਪਨਿੰਗ ਕੀਤੀ, ਉਹਨਾਂ ਨੇ ਉਹਦੀ ਮਿੱਟੀ ਨੂੰ ਹੱਥ ਲਾ ਲਾ ਕੇ ਆਪਣੇ ਮੱਥੇ ਤੇ, ਜਾਂ ਤੁਸੀਂ ਕਹਿ ਸਕਦੇ ਆ ਕਿ ਕਈਆਂ ਦੇ ਤਾਂ ਅੱਖਾਂ 'ਚੋਂ ਹੰਝੂ ਹੀ ਆ ਗਏ ਕਿ ਜਜ਼ਬਾਤੀ ਬਹੁਤ ਹੋ ਗਏ, ਕਿਉਂਕਿ ਇੰਨੇ ਬੁਰੇ ਤਰੀਕੇ ਨਾਲ ਹਮਲਾ ਕਰਨਾ ਤੇ ਉਹਨੂੰ ਢਹਿ ਢੇਰੀ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ, ਇਹ ਬਹੁਤ ਵੱਡਾ ਇੱਕ ਕੰਮ ਸੀਗਾ ਜਿਹੜਾ ਕਿ ਗਲਤ ਹੋਇਆ ਉਸ ਟਾਈਮ ਦੇ ਵਿੱਚ।
ਜਜ਼ਬਾਤੀ ਹੋ ਗਏ। ਕਿਹੜੀ ਕਿਹੜੀ ਡਿਟੇਲਸ ਦਾ ਧਿਆਨ ਰੱਖਿਆ? ਜਿਵੇਂ ਮੈਂ ਦੇਖ ਰਿਹਾ ਕਿ ਇੱਕ ਗੁੰਬਦ ਡਿੱਗਿਆ ਹੋਇਆ ਵੀ ਤੁਸੀਂ ਦਿਖਾਇਆ ਹੈ, ਨਿਸ਼ਾਨ ਸਾਹਿਬ ਹੈ, ਪਿੱਛੇ ਫਿਰ ਉਹ ਕਮਰੇ ਨਜ਼ਰ ਆ ਰਹੇ ਹੈ।
ਜੀ ਜੀ ਜੀ, ਉਹਦੇ ਵਿੱਚ ਜਿਹੜੇ ਨਾਲ ਦੇ ਕਮਰੇ ਉਹ ਸਰਾਵਾਂ ਨੇ ਛੋਟੀਆਂ ਛੋਟੀਆਂ, ਜਿਨ੍ਹਾਂ ਦੇ ਵਿੱਚ ਗੁਰਸਿੱਖ ਆਪਣਾ ਰਹਿੰਦੇ ਸੀ ਜਾਂ ਵਿਸ਼ਰਾਮ ਕਰਨ ਲਈ ਉੱਥੇ ਜਾਂਦੇ ਹੁੰਦੇ ਸੀ।
ਅੱਛਾ, ਸੰਤ ਵੀ ਇਹਦੇ ਅੰਦਰ ਮੇਰੇ ਖਿਆਲ ਰਹਿੰਦੇ ਰਹੇ ਹੋਣਗੇ।
ਜੀ, ਤੇ ਜੋ ਵੀ ਜੀ ਇਹਨਾਂ ਕਮਰਿਆਂ ਦੇ ਵਿੱਚ ਵੀ ਆਰਾਮ ਕਰਦੇ ਸੀ, ਆਮ ਸੰਗਤ ਨੂੰ ਮਿਲਦੇ ਹੁੰਦੇ ਸੀ ਉਸ ਟਾਈਮ ਦੇ ਵਿੱਚ।
ਜੀ ਜੀ।
ਮੇਰਾ ਜਨਮ ਵੈਸੇ 84 ਤੋਂ ਬਾਅਦ ਦਾ, ਬਟ ਮੈਂ ਜੋ ਜੀ
ਤੁਸੀਂ ਸਾਰਾ ਪੁੱਛਿਆ ਹੋਣਾ ਹੈ ਔਰ ਸਾਰੀ ਡਿਟੇਲ ਲੈ ਕੇ ਫਿਰ ਇਹ ਤਿਆਰ ਕੀਤਾ।
ਜੀ ਮੈਂ ਜੋ ਮੇਰੇ ਉਸ ਟਾਈਮ ਦੇ ਪੁਰਾਣੇ ਬਜ਼ੁਰਗ, ਉਹਨਾਂ ਨਾਲ ਵੀ ਮੇਲ ਜੋਲ ਕੀਤਾ ਕਿ ਉਹਨਾਂ ਨੂੰ ਉਹਨਾਂ ਦੀ ਜਾਣਕਾਰੀ ਲੈ ਕੇ ਉਹਨਾਂ ਕੋਲੋਂ ਇਸ ਮਾਡਲ ਨੂੰ ਬਣਾਇਆ। ਤੇ ਇਤਿਹਾਸ ਦੇ ਵਿੱਚ ਵੀ ਜਦੋਂ ਆਪਾਂ ਗੂਗਲ ਤੇ ਵੀ ਜਾਂਦੇ, ਹਿਸਟਰੀ ਵੀ ਪੜ੍ਹੀ ਬਹੁਤ ਇਹਦੇ ਉੱਤੇ, ਫਿਰ ਜਾ ਕੇ ਕੁਛ ਚੀਜ਼ਾਂ ਇਹਦੇ ਵਿੱਚ ਸਾਰੀਆਂ ਜਿਹੜੀਆਂ ਡਿਟੇਲ ਪਿਕਸ ਤੋਂ ਲਈ ਜਾਂਦੀ, ਕਿਉਂਕਿ ਉਸ ਟਾਈਮ ਦੀ ਵੀਡੀਓਗ੍ਰਾਫੀ ਬਹੁਤ ਘੱਟ ਸੀਗੀ ਔਰ ਪੂਰੀ ਕਲੀਅਰ ਵੀ ਨਹੀਂ ਸੀ। ਔਰ ਜੋ ਵੀ ਉਹਦੇ ਵਿੱਚ ਦਿਖਾਇਆ ਓਰੀਜਨਲ ਉਸ ਟਾਈਮ ਦਾ ਜੋ ਹੋਇਆ ਉਹਦੀ ਹੈ, ਗੋਲੀਆਂ ਦੇ ਨਿਸ਼ਾਨ ਹੋਣ ਚਾਹੇ ਗੋਲੀਆਂ ਦੇ ਹਜ਼ਾਰਾਂ ਗੋਲੀਆਂ ਦੇ ਨਿਸ਼ਾਨ ਉਹਦੇ ਵਿੱਚ ਲੱਗੇ ਹੋਏ ਆ, ਜੋ ਆਮ ਵੀਡੀਓ ਦੇ ਵਿੱਚ ਜਾਂ ਪਿਕ ਦੇ ਵਿੱਚ ਅਸੀਂ ਦੇਖਦੇ ਸੇਮ ਟੂ ਸੇਮ ਉੱਦਾਂ ਹੀ ਦਿਖਾਇਆ ਗਿਆ।
ਅੱਛਾ, ਗੋਲੀਆਂ ਦੇ ਨਿਸ਼ਾਨ ਦਿਖਾਏ ਆ।
ਔਰ ਉਹਦੇ ਵਿੱਚ
ਫਿਰ ਇਹ ਅਗਲੇ ਜਿਹੜੇ ਕਮਰੇ ਸੀਗੇ, ਇਹ ਪਿਛਲੇ ਕਮਰੇ ਨਜ਼ਰ ਆ ਰਹੇ ਆ ਜਿਹੜੇ ਤੁਸੀਂ ਦਿਖਾਏ ਆ?
ਜੀ ਇਹ ਪਿੱਛੇ ਵਾਲੇ ਕਮਰੇ ਆ, ਇਹ ਤੋਂ ਜਿਹੜੇ ਫਰੰਟ ਵਾਲੇ ਕਮਰੇ ਆ ਉਹ ਤਾਂ ਬੰਬਾਂ ਦੇ ਨਾਲ ਸਾਰੇ ਟੱਟ ਗਏ ਸੀਗੇ। ਪਿੱਛੇ ਵਾਲਾ ਅਗਲਾ ਫਰੰਟ ਪਾਰਟ ਆ ਜਿਹੜਾ ਉਹਦਾ ਸਾਰਾ ਟੱਟ ਚੁੱਕਾ ਸੀ ਜੀ।
ਤੋਪ ਦਾ ਹਮਲਾ।
ਤੋਪ ਜਾਂ ਟੈਂਕਾਂ ਦੇ ਗੋਲੇ ਸੀਗੇ ਜਿਹੜੇ, ਟੈਂਕ ਜਿਹੜਾ ਸੀ ਸ਼੍ਰੀ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸਥਾਨ ਆ ਪਰਕਰਮਾ ਦੇ ਵਿੱਚ, ਉੱਥੇ ਟੈਂਕ ਸੀ, ਪਰ ਟੈਂਕ ਨੂੰ ਕਹਿ ਸਕਦੇ ਹਾਂ ਕਿ ਬਾਬਾ ਦੀਪ ਸਿੰਘ ਨੇ ਆਪਣਾ ਹੱਥ ਦੇ ਕੇ ਰੋਕ ਲਿਆ, ਅੱਗੇ ਨਹੀਂ ਗਿਆ ਟੈਂਕ, ਟੈਂਕ ਉੱਥੇ ਫਸ ਗਿਆ।
ਹਾਂ ਹਾਂ। ਅੱਛਾ।
ਪਰ ਉਹ ਫਿਰ ਅਕਾਲ ਤਖਤ ਸਾਹਿਬ ਤੇ ਉੱਥੋਂ ਹੀ ਹਮਲਾ ਕੀਤਾ ਗਿਆ ਟੈਂਕ ਦੇ ਨਾਲ। ਪਹਿਲਾਂ ਉਹਦੇ ਗੁੰਬਦ 'ਚ ਵੱਜਾ, ਆ ਕੇ ਗੁੰਬਦ ਦਾ ਪੂਰਾ ਥੱਲੜਾ ਕਮਰਾ ਫਟ ਗਿਆ
ਜਿਹੜਾ ਇਹ ਡਿੱਗਿਆ ਹੋਇਆ ਗੁੰਬਦ ਨਜ਼ਰ ਆ ਰਿਹਾ, ਇਹ ਉੱਪਰ ਗੁੰਬਦ ਸੀਗਾ?
ਜੀ। ਇਹ ਗੁੰਬਦ ਛੋਟਾ, ਇੱਕ ਵੱਡਾ ਗੁੰਬਦ ਆ ਜਿਹੜਾ ਮੇਨ, ਉਸ ਗੁੰਬਦ ਦੇ ਵਿੱਚ ਜਿਹੜਾ ਉੱਪਰ ਦੇਖੋ ਸਾਈਡ ਤੇ ਹੋਲ ਹੋਇਆ ਹੋਇਆ, ਉਹ ਉਸ ਹੋਲ ਤੋਂ ਜਦੋਂ ਬੰਬ ਵੱਜਾ ਉਹ ਕਮਰਾ ਸਾਰਾ ਗੁੰਬਦ ਵਾਲਾ ਥੱਲੇ ਖਿਲਰ ਗਿਆ, ਢਹਿ ਢੇਰੀ ਹੋ ਗਿਆ।
ਅੱਛਾ, ਉਹ ਟੈਟੇਰੀ ਉਹ, ਹਾਂ, ਇਹ ਫਰੰਟ ਤੇ ਸੀਗਾ।
ਇਹ ਫਰੰਟ ਤੇ ਗੁੰਬਦ ਮੀਨਾਰ ਹੁੰਦੇ ਦੋ, ਉਹ ਵੀ ਉਹਨਾਂ ਚੋਂ ਇੱਕ ਮੀਨਾਰ ਜਦੋਂ ਕਮਰੇ ਦੇ ਵਿੱਚ ਵੱਜਾ, ਉਹ ਮਤਲਬ ਜਿਹੜਾ ਗੁੰਬਦ ਸੀ ਉਹ ਉੱਪਰ ਸੀ, ਉਹ ਜਦੋਂ ਬਿਲਡਿੰਗ ਥੱਲੋਂ ਢੱਠੀ ਤੇ ਉੱਪਰਲਾ ਗੁੰਬਦ ਨੀਚੇ ਪਰਕਰਮਾ ਜਿਹੜੇ ਪਿਆ ਜੀ।
ਹਾਂਜੀ। ਹੇਠਾਂ ਆ ਗਿਆ ਉਹ
ਤੇ ਅਕਾਲ ਤਖਤ ਦਾ ਵੈਸੇ ਵੀ ਜਿਹੜਾ ਫਰੰਟ ਸੀ ਨਾ ਸਾਰਾ, ਉਹ ਸਾਰਾ ਹੀ ਢਹਿ ਢੇਰੀ ਹੋ ਗਿਆ ਸੀ। ਸਿਰਫ ਪਿੱਛੇ ਵਾਲਾ ਰਹਿ ਗਿਆ ਸੀ, ਜਿੱਥੇ ਫਰੰਟ ਵਾਲਾ ਕਮਰੇ ਰਹਿ ਗਏ ਸੀ, ਬਸ ਅੰਦਰਲਾ ਹਾਲ ਰਹਿ ਗਿਆ ਸੀ
ਕੁਝ ਕਮਰੇ ਰਹਿ ਗਏ ਸੀਗੇ। ਤੇ ਜਿਹੜਾ ਮਹਾਰਾਜ ਦਾ ਪ੍ਰਕਾਸ਼ ਉਸ ਵੇਲੇ ਕੀਤਾ ਸੀਗਾ, ਫਿਰ ਉਹਦੇ ਬਾਰੇ ਕੋਈ ਜਾਣਕਾਰੀ ਤੁਹਾਨੂੰ ਮਿਲੀ?
ਜੀ। ਉਸ ਵੇਲੇ ਮੇਰੇ ਖਿਆਲ ਨਾਲ ਜਿਹੜਾ ਪ੍ਰਕਾਸ਼ ਸੀ ਉੱਥੋਂ ਚੱਕ ਦਿੱਤਾ ਗਿਆ ਸੀਗਾ, ਕਿਉਂਕਿ ਉਹ ਹਮਲੇ ਦਾ ਥੋੜਾ ਬਹੁਤਾ ਤਾਂ ਅੰਦਾਜ਼ਾ ਹੋ ਹੀ ਗਿਆ ਸੀ। ਸੋ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਨੇ ਉੱਥੋਂ ਸਾਰੀਆਂ,
ਫਿਰ ਇਹ ਹੋਰ ਡਿਟੇਲਿੰਗ ਤੁਸੀਂ ਮਿੱਟੀ ਕਿਉਂ ਦਿਖਾਈ ਹੈ ਥੱਲੇ?
ਕਿਉਂਕਿ ਇਹ ਸਾਰਾ ਨਾਨਕਸ਼ਾਹੀ ਇੱਟ ਦਾ ਬਣਿਆ ਹੋਇਆ ਸੀ, ਉਹਦੇ ਵਿੱਚ ਬਹੁਤ ਸਾਰੀਆਂ ਇੱਟਾਂ ਹੀ ਇੱਟਾਂ ਦਾ ਮਲਬਾ ਹੈਗਾ, ਜੋ ਕਿ ਬੰਬ ਜਿਹੜੇ ਵੱਜੇ ਉਹਨਾਂ ਦਾ ਕਚਰਾ, ਜੋ ਵੀ ਉਹਦੇ ਵਿੱਚ ਡਸਟ ਸੀਗੀ ਬਲੈਕ ਕਰਨ ਦੀ ਜਿਹੜੀ ਉਹਦੀ ਵਿੱਚ, ਮਤਲਬ ਬਹੁਤ ਸਾਰੀਆਂ ਇੱਦਾਂ ਦਾ ਜਿਹੜਾ ਸਮਾਨ ਉਹਦੇ ਵਿੱਚ ਮਲਬਾ ਦਿਖਾਇਆ ਗਿਆ ਆ, ਤਾਂ ਕਿ ਜਿਹੜਾ ਕੱਚੀ ਮਿੱਟੀ ਦਾ ਬਣਿਆ ਸੀਗਾ, ਮਿੱਟੀ ਦਾ ਜਦੋਂ ਢੱਠਿਆ ਉਹ ਸਾਰੀ ਮਿੱਟੀ ਔਰ ਜੋ ਵੀ ਥੱਲੇ ਸਾਰਾ ਮਲਬਾ ਬਣ ਗਿਆ ਜੀ, ਉਹੀ ਚੀਜ਼ ਉਹਦੇ ਵਿੱਚ ਦਿਖਾਈ ਗਈ ਹੈ।
ਅੱਗੇ ਕੀ ਪੱਥਰ ਲੱਗਿਆ ਸੀਗਾ ਜਾਂ ਪੇਂਟ ਕੀਤਾ ਹੋਇਆ ਸੀ ਵਾਈਟ?
ਇਹਦੇ ਵਿੱਚ ਪੱਥਰ ਦਾ ਵੀ ਕੰਮ ਸੀ, ਪੱਥਰ ਦਾ ਘੱਟ ਕੰਮ ਸੀ ਔਰ ਜ਼ਿਆਦਾ ਪੇਂਟ ਦਾ ਹੀ ਸੀ, ਕਿਉਂਕਿ ਉਸ ਟਾਈਮ ਪੱਥਰ ਘੱਟ ਹੁੰਦਾ ਸੀ। ਤੇ ਜਦੋਂ ਜਿਹੜਾ ਹੁਣ ਬਣਾਇਆ, ਹੁਣ ਵਾਲਾ ਅਕਾਲ ਤਖਤ ਜਿਹੜਾ ਲੇਟੈਸਟ ਬਣਿਆ ਹੈ, ਇਹ ਤਾਂ ਸਾਰਾ ਪੱਥਰ ਦਾ ਹੀ ਬਣਾਇਆ ਨਾ। ਉਸ ਵੇਲੇ ਪੱਥਰ ਘੱਟ ਸੀ, ਵੈਸੇ ਲੱਗਾ ਸੀਗਾ।
ਥੱਲੇ ਜਿਹੜੀ ਤੁਸੀਂ ਜਿਹੜੀ ਬਾਟਮ ਨਜ਼ਰ ਆ ਰਹੀ ਹੈ, ਉਹ ਅਜੇ ਵੀ ਮੇਰੇ ਖਿਆਲ ਜਦੋਂ ਆਪਾਂ ਮੱਥਾ ਟੇਕਣ ਜਾਂਦੇ ਆ, ਉਹਦੀਆਂ ਕੁਛ ਇੱਟਾਂ, ਕੁਛ ਉਹ ਕੰਧ ਜਿਹੜੀ ਅਜੇ ਵੀ ਉਸੇ ਤਰੀਕੇ ਦੇ ਨਾਲ ਮੌਜੂਦ ਹੈ।
ਜੀ ਜੀ ਜੀ। ਉਹ ਜਿਹੜਾ ਮੇਨ ਅਸਥਾਨ ਉਹੀ ਸੀ, ਜਿਹੜਾ ਉੱਚਾ ਤਖਤ ਜਿਹਨੂੰ ਆਪਾਂ ਕਹਿੰਦੇ ਨਾ, ਜਿੱਥੇ ਆਪਣੇ ਛੇਵੇਂ ਪਾਤਸ਼ਾਹ ਜੀ ਉੱਥੇ ਆਪਣਾ ਸੰਬੋਧਨ ਕਰਦੇ ਹੁੰਦੇ ਸੀ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਦੇ ਲਾਗੇ, ਉਹ ਇਹ ਉਹੀ ਸਥਾਨ ਆ।
ਹਾਂ।
ਇਹ ਥੱਲੇ ਵਾਲਾ ਕਮਰਾ ਅੰਦਰ ਹੋਣ ਦੀ ਵਜ੍ਹਾ ਦੇ ਨਾਲ ਇਹਦਾ ਬਚਾਅ ਹੋ ਗਿਆ ਸੀ। ਔਰ ਜਦੋਂ ਇਹਨਾਂ ਨੇ ਪੂਰਾ ਢਾਹ ਕੇ ਅਕਾਲ ਤਖਤ ਬਣਾਇਆ ਔਰ ਇਸ ਕਮਰੇ ਨੂੰ ਹੀ ਬਚਾ ਲਿਆ ਸੀ ਕਿ ਮੇਨ ਤਖਤ ਉਹੀ ਸੀ, ਬਾਕੀ ਸਾਰੀ ਬਿਲਡਿੰਗ ਸੀ ਜਿਹਨੂੰ ਆਪਾਂ ਅਕਾਲ ਤਖਤ ਸਾਹਿਬ ਦਾ ਨਾਮ ਦੇ ਦਿੱਤਾ
ਇਹ ਇੱਕ ਨਿਸ਼ਾਨ ਸਾਹਿਬ ਮੀਰੀ ਪੀਰੀ ਵਾਲੇ ਅਲੱਗ ਨੇ, ਇਹ ਸਿੰਗਲ ਨਿਸ਼ਾਨ ਸਾਹਿਬ ਹੈ, ਇਹ ਅਕਾਲ ਤਖਤ ਸਾਹਿਬ ਦਾ ਅਲੱਗ ਸੀਗਾ।
ਜੀ। ਇਹ ਇੱਕ ਨਿਸ਼ਾਨ ਜੀ, ਅਕਾਲ ਤਖਤ ਸਾਹਿਬ ਦੇ ਬਾਹਰ ਇੱਕ ਵੱਖਰਾ ਨਿਸ਼ਾਨ ਸਾਹਿਬ ਲੱਗਾ ਸੀ ਔਰ ਜਿਹੜੇ ਦੋ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਉਹ ਵੱਖਰੇ ਨੇ ਜੀ।
ਉਹ ਜਦੋਂ ਐਂਟਰ ਕਰਦੇ ਆ ਉਹ ਆਪਾਂ ਅਕਾਲ ਤਖਤ ਸਾਹਿਬ ਵਾਲੇ ਪਾਸੋਂ ਪਰਕਰਮਾ ਜੀ।
ਜੀ ਹਾਂਜੀ। ਔਰ ਇੱਕ ਚੀਜ਼ ਹੋਰ ਆ, ਜੇ ਇਹ ਜਿਹੜੇ ਦੋ ਨਿਸ਼ਾਨ ਸਾਹਿਬ ਆ ਨਾ, ਇਹਨਾਂ ਚੋਂ ਦੋਨਾਂ ਨਿਸ਼ਾਨਾਂ ਸਾਹਿਬ ਚੋਂ, ਨਿਸ਼ਾਨ ਸਾਹਿਬ ਚੋਂ ਸੌਰੀ, ਇੱਕ ਨਿਸ਼ਾਨ ਸਾਹਿਬ ਜਿਹੜਾ ਛੋਟਾ ਸੀਗਾ, ਕਿਉਂਕਿ ਇੱਕ ਤਾਂ ਧਰਮ ਦਾ ਉੱਚਾ, ਇੱਕ ਜਿਹੜਾ ਮੀਰੀ ਦਾ ਉਹ ਥੋੜਾ ਨੀਵਾਂ, ਇੱਕ ਪੀਰੀ ਦਾ ਉੱਚਾ।
ਅੱਛਾ। ਹਾਂ। ਅੱਛਾ। ਅੱਛਾ।
ਇਹ ਬਹੁਤ ਇਹਦੇ ਵਿੱਚ ਫੈਕਟ ਵਾਲੀ ਗੱਲ ਆ, ਜਿਹੜੀ ਜਾ ਕੇ ਨੋਟ ਕਰਨ ਵਾਲੀ ਗੱਲ ਆ, ਦੇਖੋ ਦੂਰ ਤੋਂ ਇੱਕ ਨਿਸ਼ਾਨ ਸਾਹਿਬ ਥੋੜਾ ਨੀਵਾਂ, ਬਰਾਬਰ ਨਹੀਂ ਆ। ਧਰਮ ਤੇ ਸਿਆਸਤ ਬਰਾਬਰ ਨਹੀਂ ਦਿਖਾਈ, ਧਰਮ ਉੱਚਾ ਤੇ ਸਿਆਸਤ ਨੀਵੀਂ।
ਹੂੰ ਹੂੰ ਤੁਹਾਡੇ ਆਪਣੇ ਜਜ਼ਬਾਤ ਕੀ ਸੀਗੇ ਜਦੋਂ ਬਣਾ ਰਹੇ ਸੀ ਜਾਂ ਜਦੋਂ ਕੰਪਲੀਟ ਹੋਇਆ? ਦੁਨੀਆ ਦੇਖਦੀ ਹੈ, ਅੱਖਾਂ 'ਚ ਹੰਝੂ ਆ ਰਹੇ ਹੈ, ਲੂ ਕੰਡੇ ਖੜੇ ਹੋ ਰਹੇ ਹੈ, ਤੁਹਾਡੇ ਪਰਿਵਾਰ ਦਾ ਤੁਹਾਡਾ ਜਜ਼ਬਾਤ ਕੀ ਸੀ?
ਦੇਖੋ, ਸਭ ਤੋਂ ਪਹਿਲਾਂ ਆਪਾਂ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ। ਸਾਡੇ ਪਰਿਵਾਰਾਂ 'ਚ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੋਈਆਂ ਉਸ ਟਾਈਮ ਦੇ ਵਿੱਚ, ਸਾਰਿਆਂ ਨੇ ਝੱਲਿਆ, ਸਾਰੀ ਦੁਨੀਆ ਨੂੰ ਪਤਾ ਹੈਗਾ। ਸੋ ਉਹ ਜਿਹੜੀ ਚੀਜ਼ ਆ, ਦਰਦ ਜੇ ਆਪਾਂ ਸਹੀ ਸਿੱਖ ਹੈਗੇ, ਸੱਚੇ ਸਿੱਖ ਹਾਂ, ਦਰਦ ਸਾਡੀ ਕੌਮ ਦਾ ਹਮੇਸ਼ਾ ਸਾਡੇ ਦਿਲ 'ਚ ਰਹਿਣਾ ਹੀ ਰਹਿਣਾ। ਜਿਹੜੇ ਬਹੁਤ ਵੱਡਾ ਜਿਹੜਾ ਉਸ ਵੇਲੇ ਇਹ ਜਿਹੜਾ ਖੂਨੀ ਖੇਡ ਖੇਡੀ ਗਈ ਸੀ ਹਿੰਦੁਸਤਾਨ ਦੀ ਸਰਕਾਰ ਵੱਲੋਂ, ਜਿਨ੍ਹਾਂ ਨੇ ਕੋਈ ਬੱਚਾ ਨਹੀਂ ਦੇਖਿਆ, ਕੋਈ ਬੁੱਢਾ ਨਹੀਂ ਦੇਖਿਆ, ਕੋਈ ਬਜ਼ੁਰਗ ਨਹੀਂ ਦੇਖਿਆ, ਕੋਈ ਸਾਰੇ ਮਤਲਬ ਕਿ ਪਰਕਰਮਾ ਦੇ ਵਿੱਚ ਪੂਰੇ ਸ਼ਹੀਦ ਹੋ ਗਏ। ਜਿਹੜੀਆਂ ਇਹ ਚੀਜ਼ਾਂ ਜਦੋਂ ਆਪਾਂ ਦਿਮਾਗ 'ਚ ਸੋਚਦੇ ਹਾਂ ਕਿ ਦਿਮਾਗ ਦੇ ਵਿੱਚ ਇੱਕ ਵਾਰੀ ਤਾਂ ਆਉਂਦਾ ਹੀ ਆ। ਇੱਕ ਤਾਂ ਸਾਡੇ ਇੱਕ ਅਜੋਕੇ ਸ਼ਹੀਦ ਹੋਏ ਆ, ਮੈਨੂੰ ਉਹਦਾ ਨਾਂ ਦਿਮਾਗ 'ਚ ਮੇਰੇ ਸਕਿਪ ਹੋ ਗਿਆ। ਉਹਨਾਂ ਨੇ ਉਦੋਂ ਗੱਲ ਕਰਦੇ ਪਏ ਸੀ ਮਿਊਜ਼ੀਅਮ ਦੇ ਵਿੱਚ ਕਿ ਉਹਨਾਂ ਨੇ ਆਪਣੀਆਂ ਦੋ ਬੱਚੀਆਂ ਨੂੰ ਬੰਨ੍ਹ ਕੇ ਆਪ ਹੀ ਉਹਨਾਂ ਨੂੰ RDX ਬੰਨ੍ਹ ਕੇ ਟੈਂਕ ਦੇ ਉੱਪਰ ਸਿੱਟਤਾ ਸੀ ਕਿ ਇਹਨਾਂ ਨਾਲ ਕੋਈ ਐਸਾ ਵੈਸਾ ਗਲਤ ਕੰਮ ਨਾ ਹੋ ਜੇ। ਕਿ ਉਸ ਟਾਈਮ ਦੇ ਵਿੱਚ ਬੜਾ ਕੁਝ ਗਲਤ ਵੀ ਹੋਇਆ ਤੇ ਆਪ ਵੀ ਸ਼ਹੀਦ ਹੋ ਗਏ ਤੇ ਨਾਲ ਆਪਣੀਆਂ ਬੱਚੀਆਂ ਵੀ ਸ਼ਹੀਦ ਹੋ ਗਈਆਂ ਉਹਨਾਂ ਦੀਆਂ, 5-5 ਸਾਲ ਦੀਆਂ ਬੱਚੀਆਂ। ਦੇਖੋ ਇਹ ਕਰਨ ਲਈ ਕਿੱਡਾ ਵੱਡਾ ਦਿਲ ਸਾਡੇ ਗੁਰਸਿੱਖਾਂ ਦਾ, ਜਿਨ੍ਹਾਂ ਨੇ ਆਪਣੇ ਬੱਚਿਆਂ ਦਾ ਨਹੀਂ ਸੋਚਿਆ, ਪਹਿਲਾਂ ਧਰਮ ਦਾ ਸੋਚਿਆ।
ਤੇ ਇਹਦੇ 'ਚ ਮਟੀਰੀਅਲ ਕੀ ਯੂਜ਼ ਕੀਤਾ ਭਾਜੀ?
ਮਟੀਰੀਅਲ ਇਹਦੇ ਵਿੱਚ ਵੁੱਡ ਯੂਜ਼ ਕੀਤੀ ਗਈ ਆ, ਹੈਂਡੀਕ੍ਰਾਫਟ ਕਾਰਵਿੰਗ ਇਹਦੇ ਵਿੱਚ ਹੈਗੀ ਆ, ਜੋ ਪਿਗਮੈਂਟਸ ਦੇ ਕਲਰ ਯੂਜ਼ ਕੀਤੇ ਗਏ ਆ ਸਾਰੇ ਇੰਟਰਨੈਸ਼ਨਲ ਬ੍ਰਾਂਡਸ ਦੇ ਯੂਜ਼ ਕੀਤੇ ਗਏ ਆ, ਜਿਨ੍ਹਾਂ ਦੀ ਲਾਈਫ ਵੀ ਫੁੱਲ, ਉਹਨਾਂ ਦੀ ਲਾਈਫ ਟਾਈਮ ਉਹਨਾਂ ਦੀ ਵਾਰੰਟੀ ਗਰੰਟੀ ਹੁੰਦੀ ਹੈ ਕਿ ਉਹ ਫੇਡ ਨਹੀਂ ਹੁੰਦੇ ਜਾਂ ਉਹਨਾਂ ਦੀ ਲਾਈਫ ਟਾਈਮ ਉਹਨਾਂ ਦੀ ਵੈਲਿਊ ਹੁੰਦੀ ਆ, ਕਦੀ ਉਹ ਖਰਾਬ ਨਹੀਂ ਹੁੰਦੇ। ਔਰ ਸਾਰੇ ਇਹਨਾਂ ਦੇ ਵਿੱਚ ਜਿਹੜੇ ਪ੍ਰੋਡਕਟ ਯੂਜ਼ ਕੀਤੇ ਆ ਸਾਰੇ ਅਮਰੀਕਾ ਤੋਂ ਆਏ ਹੈਗੇ ਆ। ਅਮਰੀਕਾ ਤੋਂ ਹੀ ਸਪੈਸ਼ਲ ਜਿਹੜਾ ਇਹਦਾ ਪੇਂਟ ਵੀ ਉੱਪਰ ਗੋਲਡ ਪੇਂਟ ਹੋਇਆ, ਉਹ ਵੀ ਇੱਕ ਜਿਹੜਾ ਇੱਕ ਹਿਸਾਬ ਦਾ ਸੋਨਾ ਹੀ ਉੱਪਰ ਚਾੜਿਆ ਗਿਆ ਹੈ।
ਅੱਛਾ।
ਜੋ ਕਿ ਉਹਦੇ ਵਿੱਚ ਜੋ ਕਿ ਮਟੀਰੀਅਲ ਵੀ ਉਹਦੇ ਨਾਲ ਮਿਕਸ ਕਰਕੇ ਲਾਇਆ, ਉਹ ਕਦੀ ਵੀ ਕਾਲਾ ਨਹੀਂ ਹੋ ਸਕਦਾ। ਇਹ ਸਭ ਸੰਗਤ ਦਾ ਹੀ ਸਾਰਾ ਸੇਵਾ ਜਿਹੜੀ ਉਹਨਾਂ ਨੇ ਕੀਤੀ ਹੈ।
ਟੱਚ ਕਰ ਰਹੀ ਹੈ ਸੰਗਤ ਬਹੁਤ ਸਾਰੀ, ਇਹਨੂੰ ਫਿਰ ਸ਼ੀਸ਼ਿਆਂ 'ਚ ਰੱਖਿਆ ਜਾਊਗਾ।
ਹੁਣ ਤਾਂ ਹਰਿਮੰਦਰ ਸਾਹਿਬ ਦੀ ਜਿਹੜਾ ਕੰਪਲੈਕਸ ਹੈ ਦਰਬਾਰ ਸਾਹਿਬ ਦਾ, ਜਿਹੜੀ ਸ਼ਹੀਦੀ ਗੈਲਰੀ ਬਿਲਕੁਲ ਮੀਰੀ ਪੀਰੀ ਦੇ ਜਿੱਥੇ ਨਿਸ਼ਾਨ ਸਾਹਿਬ ਲੱਗੇ ਆਪਣੇ, ਉਹਦੇ ਬਿਲਕੁਲ ਬੈਕ ਸਾਈਡ ਤੇ ਇਹਦਾ ਦਰਵਾਜ਼ਾ ਹੈਗਾ। ਤੁਸੀਂ ਜਦੋਂ ਜਾਓਗੇ ਤੇ ਇਹਦੀ ਐਂਟਰੈਂਸ ਦੇ ਉੱਤੇ ਇੱਕ ਵੱਡਾ ਹਾਲ ਆ, ਵੱਡੇ ਹਾਲ ਦੇ ਸੈਂਟਰ ਪੁਆਇੰਟ ਦੇ ਵਿੱਚ ਇਹ ਮਾਡਲ ਜਿਹੜਾ ਸਥਾਪਿਤ ਕੀਤਾ, ਐਸਟੈਬਲਿਸ਼ ਕੀਤਾ ਗਿਆ ਹੈ, ਜਿਹਨੂੰ ਕਿ ਸ਼ੀਸ਼ਿਆਂ ਦੇ ਵਿੱਚ ਕਵਰ ਕਰ ਦਿੱਤਾ ਗਿਆ। ਪਹਿਲਾਂ ਸੰਗਤ ਆਉਂਦੀ ਸੀ, ਟੱਚ ਕਰਦੀ ਸੀ, ਪਰ ਪਹਿਰੇਦਾਰ ਦੋ ਖੜੇ ਰਹਿੰਦੇ ਸੀ ਜਿਹੜੇ ਕਿ ਕਿਉਂਕਿ ਜਜ਼ਬਾਤ ਤਾਂ ਸਾਨੂੰ ਅੱਗੇ ਆਉਂਦੇ ਹੀ ਆ ਨਾ, ਜਦੋਂ ਜਿਨ੍ਹਾਂ ਦੇ ਪਰਿਵਾਰ ਉੱਥੇ ਉਦੋਂ ਆਏ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਦੇ ਪਰਿਵਾਰ ਨੇ ਸ਼ਹੀਦੀਆਂ ਦਿੱਤੀਆਂ, ਪਰਕਰਮਾ 'ਚ ਸ਼ਹੀਦ ਹੋ ਗਏ, ਉਹ ਸਾਰੇ ਆਏ ਹੋਏ ਸੀ ਉਦੋਂ, ਜਿਨ੍ਹਾਂ ਦੇ ਪਰਿਵਾਰਾਂ ਦੀਆਂ ਉੱਥੇ ਫੋਟੋਆਂ ਲੱਗੀਆਂ, ਤਸਵੀਰਾਂ ਲਾਈਆਂ ਗਈਆਂ। ਤੇ 40 ਸਾਲਾਂ ਬਾਅਦ ਤਸਵੀਰਾਂ ਲੱਗਣੀਆਂ, ਇਹ ਬਹੁਤ ਵੱਡਾ ਕਾਰਜ ਹੈ ਸ਼੍ਰੋਮਣੀ ਕਮੇਟੀ ਦਾ ਵੀ ਔਰ ਦਮਦਮੀ ਟਕਸਾਲ ਦਾ ਵੀ ਬਹੁਤ ਵੱਡਾ ਇਹਦੇ ਵਿੱਚ ਸਹਿਯੋਗ ਹੈਗਾ ਜਿਹਨਾਂ ਨੇ ਇਹ ਪਹਿਲ ਕੀਤੀ। ਇਹ ਤੇ ਸ਼ਲਾਘਾਯੋਗ ਕਦਮ ਆ ਉਹਨਾਂ ਦਾ।
ਭਾਜੀ, ਜਿਹੜਾ ਦਰਖਤ ਦਿਖਾਇਆ ਇੱਕ ਉਹਦੇ 'ਚ, ਉਹ ਐਕਸਪਲੇਨ ਕਰੋ ਕਿ ਉਹ ਕਿਉਂ ਹੈ।
ਜੀ, ਐਕਚੁਅਲੀ ਉਹ ਨਾ ਇਮਲੀ ਦਾ ਬੂਟਾ ਸੀਗਾ, ਇਮਲੀ ਦਾ ਬੂਟਾ ਸੀ ਜਦੋਂ ਬੰਬ, ਹਾਂਜੀ ਬਿਲਕੁਲ ਸੀ, ਔਰ ਅੱਜ ਵੀ ਹੈਗਾ ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਆ, ਪਰ ਉਹ ਥੋੜਾ ਠੀਕ ਨਹੀਂ ਅੱਜ ਦੀ ਡੇਟ ਦੀ ਕੰਡੀਸ਼ਨ ਉਹਦੀ ਇੰਨੀ ਵਧੀਆ ਨਹੀਂ ਰਹੀ ਉਸ ਟਾਈਮ ਦੇ।
ਅੱਛਾ, ਸੀਗਾ ਵਾਕਈ ਸੀਗਾ? ਹੂੰ ਬਿਲਕੁਲ ਅਕਾਲ ਤਖਤ ਸਾਹਿਬ ਦੇ ਨਾਲ ਹੀ ਸੀ।
ਬਿਲਕੁਲ, ਜਿੱਥੋਂ ਆਪਾਂ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਵਿੱਚ ਜਾਣ ਨੂੰ ਜਦੋਂ ਪੌੜੀਆਂ ਚੜ੍ਹਦੇ ਆ, ਲੈਫਟ ਸਾਈਡ ਉਹ ਇਮਲੀ ਦਾ ਬੂਟਾ ਸੀਗਾ, ਜੋ ਕਿ ਉਸ ਟਾਈਮ ਦੇ ਵਿੱਚ ਜਦੋਂ ਢਾਹ ਢੇਰੀ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ, ਗੋਲਿਆਂ ਤੋਪਾਂ ਉਹਦੇ ਵਿੱਚ ਗੋਲੇ ਜਦੋਂ ਦਾਗੇ ਗਏ, ਉਹਨਾਂ ਦਾ ਜਿਹੜਾ ਪੋਲਿਊਸ਼ਨ ਹੋਇਆ ਜਾਂ ਉਹਨਾਂ ਜਿਹੜਾ ਉੱਥੇ ਅੱਗ ਨਿਕਲੀ, ਮਤਲਬ ਉਹਨਾਂ ਜੋ ਵੀ ਧਮਾਕੇ ਹੋਏ, ਧਮਾਕਿਆਂ ਦੇ ਕਾਰਨ ਇਹ ਸਾਰਾ ਇਮਲੀ ਦਾ ਬੂਟਾ ਜਿਹੜਾ ਸੀ ਉਹ ਸੜ ਗਿਆ ਸੀਗਾ ਤੇ ਉਹ ਫਿਰ ਉਹਦੇ ਵਿੱਚ ਸੜਿਆ ਹੀ ਦਿਖਾਇਆ ਗਿਆ ਆ।
ਸੜ ਗਿਆ ਸੀ ਉਹ। ਬਿਲਕੁਲ, ਤੁਸੀਂ ਉਹ ਜਜ਼ਬਾਤ ਦਿਖਾਏ ਹੈ।
ਬਿਲਕੁਲ ਜੀ, ਉਸ ਟਾਈਮ
ਇਹ ਸਿੰਬੋਲਿਕ ਤੌਰ ਤੇ ਵੀ ਇੱਕ ਗੱਲ ਮੈਨੂੰ ਸਮਝ ਆ ਰਹੀ ਸੀ ਮੈਂ ਜਦੋਂ ਦੇਖ ਰਿਹਾ ਤਸਵੀਰ ਨੂੰ ਕਿ ਕਿਵੇਂ ਇੱਕ ਹਰੀ ਭਰੀ ਚੀਜ਼ ਨੂੰ ਬਰਬਾਦ ਕਰ ਦਿਓ, ਤੇ ਇਹ ਉਹੀ ਹੋਇਆ ਔਰ ਉਹਦੇ ਸਾਹਮਣੇ ਅਕਾਲ ਤਖਤ ਸਾਹਿਬ ਦੀ ਉਹ ਤਸਵੀਰ ਹੈ।
ਜੀ ਬਰਬਾਦ ਜੀ।
ਡਿਟੇਲਿੰਗ ਵੀ, ਕਲਰ ਡਿਟੇਲਿੰਗ, ਜਿਵੇਂ ਪਿੱਛੇ ਕਮਰੇ ਦਿਖਾਏ ਆ, ਉਹਨਾਂ ਦਾ ਰੰਗ ਜਿਹੜਾ ਤੁਸੀਂ ਲਾਇਆ ਉਹ ਸੇਮ ਹੂਬਹੂ ਉਹੀ।
ਜੀ ਬਿਲਕੁਲ ਸੇਮ ਹੀ ਸੇਮ। ਤੁਸੀਂ ਕੋਈ ਵੀ ਪਿਕ ਕੱਢ ਕੇ ਦੇਖ ਲਓ ਪੁਰਾਣੀ ਅਕਾਲ ਤਖਤ ਸਾਹਿਬ ਦੀ, ਕੁਛ 99% ਉਹਦੇ ਵਿੱਚ ਸੇਮ ਹੀ ਦਿਖਾਇਆ ਗਿਆ ਜੋ ਹੈਗਾ। ਆਰਟਿਸਟ ਨੂੰ ਕਿਸੇ ਵੇਲੇ 1% ਆਪਣੇ ਹਿਸਾਬ ਨਾਲ ਵੀ ਉਹਦੇ ਵਿੱਚ ਹੇਰਫੇਰ ਕਰਨਾ ਪੈਂਦਾ ਹੀ ਹੈ, ਇਹ ਪੈਂਦਾ ਹੀ ਹੈ, ਕਿਉਂਕਿ ਪੂਰੀਆਂ ਪਿਕਸ ਨਹੀਂ ਹੈ, ਪਰ ਜਿੰਨਾ ਵੀ ਦਿਖਾਇਆ ਲਗਭਗ ਸੇਮ ਦਿਖਾਇਆ।
ਕ੍ਰੀਏਟਿਵ ਲਿਬਰਟੀ ਲੈਣੀ ਪੈਂਦੀ ਹੈ।
ਔਰ ਜਿੱਧਰ ਦੀ ਆਪਾਂ ਐਂਟਰ ਕਰਦੇ ਹਾਂ, ਪੂਰੀਆਂ ਖਿੜਕੀਆਂ, ਦਰਵਾਜ਼ੇ, ਸਭ ਕੁਝ ਉਹਦੇ ਵਿੱਚ ਜੋ ਵੀ ਇੱਟਾਂ ਅਗਰ ਕੋਈ ਟੁੱਟਿਆ, ਜਿੱਥੋਂ ਡੈਮੇਜ ਹੋਇਆ, ਉਹਦੇ ਵਿੱਚ ਜੇ ਬ੍ਰਿਕਸ ਦਿਖਦੀਆਂ ਪਈਆਂ, ਇਹਦੇ ਵਿੱਚ ਮੇਰੇ ਖਿਆਲ 2 ਤੋਂ 3000 ਬ੍ਰਿਕਸ ਜਿਹੜੀਆਂ ਹੈਂਡ ਪੇਂਟਡ ਆ, ਤੁਸੀਂ ਕਹਿ ਨਹੀਂ ਸਕਦੇ ਕਿ ਬਿਲਕੁਲ ਨਾਨਕਸ਼ਾਹੀ ਇੱਟ ਵਾਂਗੂ ਨਜ਼ਰ ਆਉਂਦੀਆਂ।
ਅੱਛਾ, ਉਹ ਪੇਂਟਿੰਗਸ ਹੈ ਉਹ।
ਉਹ ਹੈਂਡ ਪੇਂਟਡ ਇੱਟ ਹੈ ਉਹਦੇ ਵਿੱਚ, ਉਹ ਇੱਕ ਇੱਕ ਇੱਟ ਹੱਥ ਨਾਲ ਬਣਦੀ ਹੈ ਜੀ। ਰੋਜ਼ ਦੀਆਂ 100 ਤੋਂ 200 ਇੱਟਾਂ ਬਣ ਸਕਦੀਆਂ, ਇਹ ਤੋਂ ਜ਼ਿਆਦਾ ਨਹੀਂ ਬਣ ਸਕਦੀਆਂ।
ਅੱਛਾ, ਕਿੰਨੀਆਂ ਬਣਾਈਆਂ ਇਹਦੇ 'ਚ?
ਹਾਂਜੀ, ਇਹਦੇ ਵਿੱਚ ਨੀਅਰ ਅਬਾਊਟ 3000 ਇੱਟ ਬ੍ਰਿਕਸ ਇਹਦੇ ਵਿੱਚ ਬਣੀ ਹੈ, ਨਾਨਕਸ਼ਾਹੀ ਬ੍ਰਿਕਸ ਜਿਹੜੀਆਂ ਕਿ ਉਹ ਪੁਰਾਣੇ ਟਾਈਮ ਦੀਆਂ।
ਤੇ ਜਿਹੜਾ ਉਹ ਗੁੰਬਦ ਡਿੱਗਿਆ ਹੋਇਆ ਤੁਸੀਂ ਦਿਖਾਇਆ, ਉਹ ਕ੍ਰੀਏਟਿਵ ਲਿਬਰਟੀ ਲਈ ਹੈ ਜਾਂ ਵਾਕਈ ਕਿਸੇ ਤਸਵੀਰ 'ਚ ਨਜ਼ਰ ਆਇਆ ਤੁਹਾਨੂੰ?
ਜੀ ਜੀ, ਉਹ ਬਿਲਕੁਲ ਜਦੋਂ ਉਹ ਉੱਪਰੋਂ ਟੁੱਟੀ, ਉਹਦੀ ਬਿਲਡਿੰਗ ਦੀ ਛੱਤ ਟੁੱਟੀ, ਉਹ ਛੱਤ ਦੇ ਫਰੰਟ ਤੇ ਲੱਗਾ ਹੋਇਆ ਸੀ। ਉਹ ਜਦੋਂ ਛੱਤ ਟੁੱਟ ਗਈ, ਉਹ ਆਟੋਮੈਟਿਕਲੀ ਥੱਲੇ ਹੀ ਡਿੱਗਿਆ ਸੀ ਉਹ।
ਥੱਲੇ ਡਿੱਗਿਆ ਉਹ।
ਹਾਂਜੀ ਬਿਲਕੁਲ
ਪਰ ਇਹਦੇ 'ਚ ਹੋਰ ਬਹੁਤ ਸਾਰੀਆਂ ਚੀਜ਼ਾਂ ਸੀ ਜੋ ਮੈਨੂੰ ਲੱਗਦਾ ਹੈ ਕਿ ਜਿਵੇਂ ਬਲੱਡ ਸਟੇਨਸ ਜਿਹੜੇ ਸੀਗੇ ਉਹ ਕਿਤੇ ਮੈਨੂੰ ਨਜ਼ਰ ਨਹੀਂ ਆਏ।
ਜੀ।
ਤੁਸੀਂ
ਉਹ ਸਕੇਲ ਮਾਡਲ ਛੋਟਾ ਹੋਣ ਦੀ ਵਜ੍ਹਾ ਨਾਲ ਨਾ ਇੱਕ ਚੀਜ਼ ਉਹਦੇ ਵਿੱਚ ਕਈ ਚੀਜ਼ਾਂ ਦਿਖਾ ਨਹੀਂ ਪਾਉਂਦੇ ਆਪਾਂ, ਕਿਉਂਕਿ ਬਹੁਤ ਉਹਨੂੰ ਆਪਾਂ ਬਿਲਕੁਲ ਇਹ ਕਿਸ ਚੀਜ਼ ਦੀ
ਕੋਈ ਰੋਕ ਟੋਕ ਵੀ ਸੀਗੀ? ਜਿਵੇਂ ਕੋਈ ਜਿਹੜੇ ਸਿੰਘ ਸ਼ਹੀਦ ਹੋਏ ਉਸ ਵੇਲੇ ਉਹਨਾਂ ਦੀਆਂ ਉੱਥੇ ਲਾਸ਼ਾਂ ਸੀਗੀਆਂ ਜਾਂ ਆਰਮੀ ਨੇੜੇ ਸੀਗੀ, ਉਹ ਚੀਜ਼ਾਂ ਜਾਂ ਉਹ ਦਿਖਾਉਣਾ ਮੋਟਿਵ ਨਹੀਂ ਸੀਗਾ,
ਜੀ ਉਹ ਦਿਖਾਉਣਾ ਆਪਾਂ ਵਿੱਚ ਚਾਹਿਆ ਨਹੀਂ, ਕਿ ਆਪਾਂ ਸਿਰਫ ਇਹ ਦੇਖਿਆ ਕਿ ਆਪਣੇ ਅਕਾਲ ਤਖਤ ਸਾਹਿਬ ਦਾ ਜੋ ਉਸ ਵੇਲੇ ਮੂੰਹ ਬੋਲਦੀ ਤਸਵੀਰ ਸੀ ਉਹ ਆਪਾਂ ਦਿਖਾਈ ਹੈ।
ਉਹ ਦਿਖਾਈ ਜਾਵੇ।
ਇਹਦੇ ਵਿੱਚ ਦਿਖਾਉਣ ਨੂੰ ਤਾਂ ਜਿੰਨਾ ਮਰਜ਼ੀ ਤੁਸੀਂ ਡਿਟੇਲ ਦਿਖਾਈ ਜਾਓ, ਕਿਉਂਕਿ ਸਮਾਂ ਵੀ ਘੱਟ ਸੀਗਾ ਥੋੜਾ, ਇੱਕ ਸਾਲ ਦਾ ਸਮਾਂ ਲੱਗਾ, ਟਾਈਮ ਜ਼ਿਆਦਾ ਮੰਗਦਾ, ਨੀਅਰ ਅਬਾਊਟ 1 ਈਅਰ।
ਹਾਂ, ਕਿੰਨਾ ਚਿਰ ਲੱਗਿਆ ਇਹ ਬਣਾਉਣ ਤੇ ਤੁਹਾਨੂੰ? 1 ਸਾਲ ਲੱਗ ਗਿਆ ਤੁਹਾਨੂੰ।
ਹਾਂਜੀ ਹਾਂਜੀ,
ਭਾਜੀ ਬਹੁਤ ਵੱਡੀ ਗੱਲ ਹੈ ਔਰ ਇਹ ਬਹੁਤ ਕਮਾਲ ਗੱਲ ਹੈ। ਆਖਰ ਦੇ ਵਿੱਚ ਮੈਂ ਚਾਹੁੰਦਾ ਕਿ ਤੁਹਾਡੇ ਆਪਣੇ ਸੈਂਟੀਮੈਂਟਸ ਕੀ ਨੇ ਇਹਨੂੰ ਲੈ ਕੇ ਔਰ ਕੀ ਥਾਟ ਹੈ ਤੁਹਾਡਾ। ਔਰ ਦੋ ਨੇ ਮੇਰੇ ਖਿਆਲ ਦੁਨੀਆ 'ਚ ਸਿਰਫ, ਇੱਕ ਲੰਡਨ 'ਚ ਤੇ ਇੱਕ ਇਹ।
ਸਿਰਫ ਦੋ ਮਾਡਲ ਆ ਜਿਹੜੇ ਇੰਨੀ ਡਿਟੇਲਿੰਗ ਦੇ ਨਾਲ ਬਣੇ ਹੋਏ ਆ। ਬਣਾਉਣ ਵਾਲੇ ਕਲਾਕਾਰ ਬਥੇਰੇ ਹੁੰਦੇ ਆ, ਪਰ ਇੰਨੀ ਡਿਟੇਲਿੰਗ ਔਰ ਇੰਨੀ ਜੋ ਸਫਾਈ ਨਾਲ ਚੀਜ਼ ਬਣਾਉਣੀ ਔਰ ਉਹਦੇ ਵਿੱਚ ਉਹ ਦਰਦ ਨੂੰ ਬਾਹਰ ਕੱਢਣਾ ਸਾਰਿਆਂ ਸਾਹਮਣੇ, ਉਹ ਚੀਜ਼ ਨੂੰ ਦਿਖਾਉਣਾ ਕਿ ਸਾਡੇ ਤੇ ਕਿੱਦਾਂ ਉਸ ਟਾਈਮ ਬੀਤੀ ਸੀ ਔਰ ਇਹ ਇਦਾਂ ਹੋਣਾ ਚਾਹੀਦਾ ਸੀ ਕਿ ਨਹੀਂ ਹੋਣਾ ਚਾਹੀਦਾ, ਉਹ ਚੀਜ਼ਾਂ ਸਾਰੀਆਂ ਕਈ ਕੁਐਸਚਨ ਮਨ ਦੇ ਵਿੱਚ ਪੈਦਾ ਹੁੰਦੇ ਆ। ਸਭ ਤੋਂ ਪਹਿਲਾਂ ਅਸੀਂ ਕਿਸੇ ਦੀਆਂ ਭਾਵਨਾਵਾਂ ਨੂੰ ਭੜਕਾਉਣਾ ਨਹੀਂ। ਇਹ ਮਾਡਲ ਦਾ ਮੇਨ ਮੈਂ ਤੁਹਾਨੂੰ ਦੱਸਦਾ ਥਾਟ ਇਹਦੇ ਵਿੱਚ ਫੈਕਟ ਆਪਾਂ ਚਾਹੁੰਦੇ ਕੀ।
ਇਤਿਹਾਸ ਨੂੰ ਤੁਸੀਂ ਚਾਹੁੰਦੇ ਹੋ ਕਿ
ਦੇਖੋ, ਇਤਿਹਾਸ ਸਾਡਾ ਇੰਨਾ ਅਮੀਰ ਵਿਰਸਾ ਸਿੱਖਾਂ ਦਾ ਤਾਂ ਸਪੈਸ਼ਲੀ ਕਿ ਰੋਜ਼ ਦਾ ਦਿਨ ਨਾ ਅੱਜ ਵੀ ਆ ਤੇ ਸਿੱਖਾਂ ਦਾ ਕੋਈ ਨਾ ਕੋਈ ਅੱਜ ਪੱਕਾ ਅੱਜ ਵੀ ਸ਼ਹੀਦ ਹੋਇਆ ਹੋਊਗਾ, ਕਿ ਰੋਜ਼ ਹੀ ਹਰ ਦਿਨ ਸਿੱਖਾਂ ਲਈ ਸ਼ਹੀਦ ਆ, ਸ਼ਹੀਦਾਂ ਦਾ ਦਿਨ ਆ ਸਾਡਾ ਤਾਂ ਰੋਜ਼ ਰੋਜ਼ ਹੀ ਸਿੱਖਾਂ ਦੀ ਹਿਸਟਰੀ ਆ। ਪਰ ਇਹ ਜਿਹੜਾ ਟਾਈਮ ਸੀ, ਜੇ ਅਸੀਂ ਇਸ ਚੀਜ਼ ਨੂੰ ਅੱਗੇ ਨਹੀਂ ਲੈ ਕੇ ਆਵਾਂਗੇ ਤਾਂ ਲੈ ਕੇ ਕੌਣ ਆਊਗਾ?
ਹੂੰ
ਹਰ ਚੀਜ਼, ਗਾਇਕੀ ਨੂੰ ਅਸੀਂ ਪ੍ਰਚਾਰਦੇ ਹਾਂ, ਹਰ ਚੀਜ਼ ਨੂੰ ਅਸੀਂ ਪ੍ਰਚਾਰਦੇ ਹਾਂ, ਉਹਦੀ ਅਸੀਂ ਪਬਲਿਸਿਟੀ ਕਰਦੇ ਹਾਂ। ਪਰ ਜਦੋਂ ਸਾਡੇ ਇਤਿਹਾਸ ਦੀ ਗੱਲ ਆਉਂਦੀ ਆ, ਜਿੱਥੇ ਰੀਅਲ ਹੀਰੋ ਸਾਡੇ ਹੋਏ, ਅਸੀਂ ਆਪਣੀ ਨਕਲੀ ਫਿਲਮਾਂ ਦੇ ਹੀਰੋਆਂ ਨੂੰ ਅਸੀਂ ਅੱਗੇ ਪ੍ਰਮੋਟ ਕਰਦੇ ਹਾਂ, ਉਹਨਾਂ ਨੂੰ ਲੈ ਕੇ ਆਉਂਦੇ ਹਾਂ। ਪਰ ਜਿਨ੍ਹਾਂ ਨੇ ਆਪਣੀਆਂ ਸੱਚੀ ਮੁੱਚੀ ਰੀਅਲ ਹੀਰੋ ਸੀਗੇ ਸਾਡੀ ਕੌਮ ਦੇ, ਹਨਾ, ਉਹਨਾਂ ਦੀ ਅਸੀਂ ਕਦੀ ਗੱਲ ਨਹੀਂ ਕਰਦੇ।
ਹੂੰ
ਔਰ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਗੋਲੀਆਂ ਖਾ ਕੇ ਸ਼ਹੀਦੀਆਂ ਦਿੱਤੀਆਂ, ਜਾਂ ਜਿਨ੍ਹਾਂ ਨੇ ਇਹ ਤਸ਼ੱਦਦ ਝੱਲੇ ਏਡੇ ਏਡੇ ਵੱਡੇ, ਅਸੀਂ ਉਹਨਾਂ ਦੀ ਗੱਲ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਆਪਾਂ ਕਿਸੇ ਦੀ ਵੀ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਣੀ। ਆਪਾਂ ਤਾਂ ਇਹ ਆਪਾਂ ਸੋਹਣਾ ਪੰਜਾਬ ਸਿਰਜਣਾ ਆ।
ਹੂੰ ਹੂੰ
ਆਪਾਂ ਮੁੜ ਕੇ ਇਹੋ ਜਿਹਾ ਸਾਡੇ ਨਾਲ ਨਾ ਹੋਵੇ। ਆਪਾਂ ਆਉਣ ਵਾਲੇ ਯੰਗਸਟਰ, ਆਉਣ ਵਾਲੀ ਨੌਜਵਾਨ ਪੀੜ੍ਹੀ, ਸਿੱਖ ਪੀੜ੍ਹੀ, ਭਾਵੇਂ ਉਹ ਹਿੰਦੂ ਹੋਣ ਭਾਵੇਂ ਮੁਸਲਮਾਨ ਹੋਣ, ਸਿੱਖ ਸਾਰਿਆਂ ਦਾ ਸਤਿਕਾਰ ਕਰਦੇ ਆ। ਆਪਾਂ ਸਾਰਿਆਂ 'ਚ ਪਿਆਰ ਵੰਡਣਾ। ਇਹ ਸਿਰਫ ਦਿਖਾਉਣ ਦਾ ਮੋਟਿਵ ਪਿੱਛੇ ਇਹ ਹੀ ਆ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਬਚੀਏ, ਅੱਗੇ ਤੋਂ ਇਹ ਸਭ ਚੀਜ਼ਾਂ ਸਾਡੇ ਨਾਲ ਨਾ ਹੋਣ। ਔਰ ਜੋ ਇਹ ਸਾਡੇ ਨਾਲ ਕੀਤਾ ਸੀ, ਸਾਡੇ ਨਾਲ ਇਹ ਦੂਸਰੇ ਮੁਲਕ ਵਾਲਾ ਜਿਹੜਾ ਵਿਤਕਰਾ ਕੀਤਾ ਗਿਆ ਕਿ ਅਸੀਂ ਭਾਰਤ ਦੇਸ਼ ਦੇ ਵਸਨੀਕ ਨਹੀਂ ਹੈਗੇ, ਸਾਡੇ ਨਾਲ ਇਦਾਂ ਦਾ ਵਰਤਾਰਾ ਕੀਤਾ ਗਿਆ। ਅਸੀਂ ਤਾਂ ਟੈਂਕ 20 ਵਾਰੀ ਸੋਚਦੇ ਹਾਂ ਕਿ ਗੁਆਂਢੀ ਮੁਲਕ ਤੇ ਵੀ ਇੱਦਾਂ ਹਮਲਾ ਕਰਨਾ ਤੇ ਪਹਿਲਾਂ 20 ਪਰਮਿਸ਼ਨਾਂ ਲੈਣੀਆਂ ਪੈਂਦੀਆਂ, ਫੇਰ ਜਾ ਕੇ ਗੁਆਂਢੀ ਮੁਲਕ ਤੇ ਵੀ ਹਮਲਾ ਹੁੰਦਾ। ਤੇ ਆਪਾਂ ਆਪਣੇ ਦੇਸ਼ ਦੇ ਲੋਕਾਂ ਉੱਤੇ, ਆਪਣੇ ਉਹ ਵੀ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਐਡਾ ਵੱਡਾ ਤਸ਼ੱਦਦ ਹੋਇਆ, ਉਹ ਚੀਜ਼ ਕਿਤੇ ਨਾ ਕਿਤੇ ਬਹੁਤ ਕਿਤੇ ਨਾ ਕਿਤੇ ਉਹ ਸੋਚਣ ਤੇ ਮਜਬੂਰ ਕਰ ਦਿੰਦੀ ਹੈ ਹਰ ਸਿੱਖ ਨੂੰ, ਹਰ ਜੋ ਜੀਂਦੀ ਜਾਗਦੀ ਜ਼ਮੀਰ ਵਾਲਾ ਇਨਸਾਨ ਆ, ਕਿ ਆਪਾਂ ਨੂੰ ਇੱਕ ਬਸ ਸੋਹਣਾ ਪੰਜਾਬ ਸਿਰਜਣਾ, ਆਪਾਂ ਪੰਜਾਬ ਨੂੰ ਖੁਸ਼ ਦੇਖਣਾ ਆ, ਨਾ ਕਿ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਪੰਜਾਬ ਨੂੰ ਦੁਬਾਰਾ ਧਕੇਲਣਾ ਆ।
ਹੂੰ
ਆਪਾਂ ਇਹ ਦਿਖਾਉਣ ਦਾ ਮੋਟਿਵ ਇਹ ਹੀ ਆ ਕਿ ਆਪਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਹੈ ਤੇ ਯੰਗਸਟਰ ਨੂੰ, ਆਉਣ ਵਾਲੀ ਪੀੜ੍ਹੀ ਨੂੰ ਦਿਖਾਉਣਾ ਕਿ ਆਹ ਜਿਹੜੀਆਂ ਚੀਜ਼ਾਂ ਮੁੜ ਕੇ ਦੁਬਾਰਾ ਨਾ ਹੋਣ ਔਰ ਸਾਡੇ ਨਾਲ ਇਤਿਹਾਸ 'ਚ ਆਹ ਕੁਝ ਹੋਇਆ ਸੀ, ਬਸ ਇਹਦੇ ਪਿੱਛੇ ਹੋਰ ਕੁਝ ਨਹੀਂ।
ਹੂੰ ਤੁਹਾਡਾ ਜਿਹੜਾ ਉੱਥੇ ਮਿਊਜ਼ੀਅਮ ਹੈ, ਉਹਦੇ 'ਚ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਚੀਜ਼ਾਂ ਪਈਆਂ।
ਜੀ। ਸਾਡਾ ਜਿਹੜਾ ਮਿਊਜ਼ੀਅਮ ਹੈਗਾ, ਉਹਦਾ ਸਭ ਤੋਂ ਪਹਿਲਾਂ ਜੇ ਕੋਈ ਸੰਗਤ ਜਾਣਾ ਵੀ ਚਾਹੁੰਦੀ ਇੰਗਲੈਂਡ ਦੇ ਵਿੱਚ, ਡਰਬੀ ਦੇ ਵਿੱਚ ਮਿਊਜ਼ੀਅਮ ਜੀ ਪੈਂਦਾ ਹੈ, National Sikh Museum and ਸਰਕਾਰ ਏ ਖਾਲਸਾ ਆਰਟ ਗੈਲਰੀ, ਜਿਹਦੇ ਵਿੱਚ ਸਾਡੇ ਕੋਲ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀਆਂ 15-15 ਫੁੱਟ ਲੰਬੀਆਂ ਤੋਪਾਂ ਪਈਆਂ, ਜੋ ਕਿ ਖਾਲਸਾ ਰਾਜ ਨਾਲ ਸੰਬੰਧ ਰੱਖਦੀਆਂ ਸਿੱਧਾ।
ਜੀ।
ਇਹ ਜਿਹੜਾ ਜੋ ਵੀ ਇਤਿਹਾਸ ਹੈ, ਜੋ ਵੀ ਸਾਡੇ ਕੋਲ ਆਰਟ ਗੈਲਰੀ ਪਈ ਆ, ਇਹ ਜਿਹੜੀ ਸਾਨੂੰ ਜਿਹੜੇ 1947 ਤੋਂ ਬਾਅਦ ਗੋਰੇ ਜਦੋਂ ਇੰਗਲੈਂਡ ਨੂੰ ਵਾਪਸ ਗਏ, ਉਹਨਾਂ ਨੇ ਸਾਡਾ ਇਤਿਹਾਸ, ਸਿੱਖਾਂ ਦੀ ਬਹੁਤ ਸਾਰੀ ਨੀਅਰ ਅਬਾਊਟ 70 ਤੋਂ 80% ਹਿਸਟਰੀ ਸਾਡੀ ਉਹ ਇੱਥੋਂ ਲੈ ਗਏ ਸੀਗੇ। ਉਹਨਾਂ ਵਿੱਚੋਂ ਸਾਨੂੰ ਹੁਣ ਉਹਨਾਂ ਨੇ ਸਾਨੂੰ ਲੀਜ਼ ਤੇ ਆ ਜਿਹੜਾ ਆ ਕਿ ਸਾਡਾ ਜਿਹੜਾ ਜੋ ਵੀ ਸਿੱਖ ਰਾਜ ਦਾ, ਸਿੱਖ ਇਤਿਹਾਸ ਦਾ ਤਾਂ ਉਹਨਾਂ ਕੋਲ ਇਤਿਹਾਸ ਪਿਆ ਸੀ, ਜੋ ਵੀ ਵੈਪਨ ਪਏ ਸੀਗੇ, ਕਟਾਰਾਂ, ਬਰਛੇ, ਨੇਜੇ, ਹੋਰ ਵੀ ਸੰਜੋਅ ਉੱਪਰੋਂ ਪਾਉਣ ਵਾਲੀ ਜਿਹੜੀ ਜੰਗ ਦੇ ਵਿੱਚ ਪਾਉਂਦੇ ਸੀ ਚੇਨ ਵਾਲੀ, ਉਹ ਹੋਰ ਵੀ ਬਹੁਤ ਸਾਰੇ ਜਿਹੜੀਆਂ ਸਪੈਸ਼ਲੀ ਤੋਪਾਂ ਸਾਡੇ ਕੋਲ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਸਤਲੁਜ ਦੀ ਸੰਧੀ ਹੋਈ ਅੰਗਰੇਜ਼ਾਂ ਨਾਲ, ਉਹ ਵਾਲੀ ਤੋਪ ਵੀ ਸਾਡੇ ਕੋਲ ਪਈ ਆ।
ਹੂੰ ਹੂੰ ਜੀ।
ਸਾਡੇ ਕੋਲ ਇੱਕ ਤੋਬਾ ਤੋਪ ਪਈ ਆ।
ਹੂੰ
ਇੱਕ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਲਖਨਊ ਦੇ ਮੁਸਲਮਾਨ ਨੇ ਤੋਹਫਾ ਤੌਰ ਤੇ ਇੱਕ ਤੋਪ ਬਣਾ ਕੇ ਦਿੱਤੀ ਸੀ, ਇਤਿਹਾਸਕ ਤੋਪ, ਉਹ ਵੀ ਸਾਡੇ ਕੋਲ ਪਈ ਆ। ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ। ਇੱਕ ਜਲਿਆਂ ਵਾਲੇ ਬਾਗ ਦਾ ਮਾਡਲ ਜਿਹੜਾ ਕਿ ਦੁਨੀਆ ਦੇ ਉੱਤੇ ਕਿਤੇ ਨਹੀਂ ਪਿਆ, ਇੱਕੋ ਹੀ ਇੱਕ ਮਾਡਲ ਉੱਥੇ ਪਿਆ ਜਿਹੜਾ ਕਿ ਉਸੇ ਧਰਤੀ ਤੇ ਪਿਆ ਜਿਨ੍ਹਾਂ ਦੇ ਵਸਿੰਦਿਆਂ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਇੰਨੇ ਲੋਕ ਸ਼ਹੀਦ ਕੀਤੇ ਸੀ ਬੇਕਸੂਰ ਵਿਸਾਖੀ ਵਾਲੇ ਦਿਨ।
ਬਿਲਕੁਲ।
ਔਰ ਇਸ ਚੀਜ਼ ਦੇ ਉੱਤੇ ਸਾਡਾ ਬਣਾਉਣ ਦਾ ਮਕਸਦ ਇਹੀ ਸੀਗਾ ਕਿ ਥਰੀਸਾ ਮੇ ਜਿਹੜੇ ਹੋਮ ਮਿਨਿਸਟਰੀ, ਪ੍ਰਾਈਮ ਮਿਨਿਸਟਰ ਆ ਜਿਹੜੇ, ਉਹਨਾਂ ਨੇ ਇਸ ਚੀਜ਼ ਦੇ ਉੱਤੇ ਰੀਗ੍ਰੈਟ ਵੀ ਫੀਲ ਕੀਤਾ ਸੀ ਕਿ ਸਾਨੂੰ ਇਸ ਚੀਜ਼ ਦੇ ਖੇਦ ਆ, ਰੀਗ੍ਰੈਟ ਫੀਲ ਕੀਤਾ ਸੀ ਉਹਨਾਂ ਨੇ।
ਜੀ।
ਸੋ ਅਸੀਂ ਤਾਂ ਆਪਣੇ ਇਤਿਹਾਸ ਨੂੰ ਸਿਰਫ ਦੁਨੀਆ ਅੱਗੇ ਲੈ ਕੇ ਆਉਂਦੇ ਹਾਂ ਕਿ ਆਉਣ ਵਾਲੀ ਪੀੜ੍ਹੀ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਅਸੀਂ ਆਪਣੇ ਇਤਿਹਾਸ ਨਾਲ ਜਾਣੂ ਕਰਾ ਸਕੀਏ ਔਰ ਉਹਨਾਂ ਦੇ ਅੰਦਰ ਇੱਕ ਦਰਦ ਪੈਦਾ ਹੋਊ।
ਹੂੰ ਜੀ। ਜੀ।
ਤੇ ਦਰਦ ਜਿਹੜਾ ਨਾ ਇੱਕ ਉਹਦਾ ਦੂਜਾ ਰੂਪ ਪਿਆਰ ਆ।
ਹੂੰ
ਜਦੋਂ ਦਰਦ ਆਉਂਦਾ ਅੰਦਰ ਪਿਆਰ ਵੀ ਆਊਗਾ ਤੁਹਾਡੇ ਨਾਲ, ਅੰਦਰੋਂ ਖਿੱਚ ਆਊਗੀ ਕਿ ਵਾਕਈ ਯਾਰ ਸਾਡੇ ਨਾਲ ਇੰਨਾ ਕੁਝ ਹੋਇਆ, ਸਾਨੂੰ ਤਾਂ ਪਤਾ ਹੀ ਨਹੀਂ ਸੀ।
ਬਿਲਕੁਲ।
ਜਾਂ ਅੱਜ ਕੱਲ੍ਹ ਦੇ ਜਿਹੜੇ ਮਾਂ-ਬਾਪ ਆ, ਰੁਝੇਵੇਂ ਇੰਨੇ ਹੋ ਚੁੱਕੇ ਕੰਮਾਂ ਕਾਰਾਂ ਦੇ ਵਿੱਚ, ਉਹ ਚੀਜ਼ਾਂ ਅਸੀਂ ਉਹਨਾਂ ਨੂੰ ਦੱਸ ਹੀ ਨਹੀਂ ਪਾਉਂਦੇ ਕਿ ਜਿਹਨਾਂ ਨਾਲ ਕਿ ਉਹਨਾਂ 'ਚ ਅਵੇਅਰਨੈਸ ਆ ਸਕੇ।
ਹੂੰ ਜੀ। ਹੂੰ
ਅਸੀਂ ਬਸ ਸਾਡੀ ਕੋਸ਼ਿਸ਼ ਇਹੀ ਹੈ। ਬਾਕੀ ਸਰਦਾਰ ਰਜਿੰਦਰ ਸਿੰਘ ਪੁਰੇ, ਸਰਦਾਰ ਪਰਮਿੰਦਰਪਾਲ ਸਿੰਘ ਖਾਲਸਾ ਹੋਣਾ ਦਾ ਤੇ ਸਰਦਾਰ ਰਜਿੰਦਰ ਸਿੰਘ ਪੁਰੇਵਾਲ ਹੋਣਾ ਦਾ ਬਹੁਤ ਵੱਡਾ ਸਹਿਯੋਗ ਰਿਹਾ ਹਮੇਸ਼ਾ, ਜਿਹੜੇ ਮਿਊਜ਼ੀਅਮ ਦੇ ਚੇਅਰਮੈਨ ਆ ਔਰ ਸਿੱਖ ਸੇਵਕ ਸੁਸਾਇਟੀ ਦੇ ਜੋ ਪ੍ਰੈਜ਼ੀਡੈਂਟ ਹੈਗੇ ਆ ਸਰਦਾਰ ਪਰਮਿੰਦਰਪਾਲ ਸਿੰਘ ਖਾਲਸਾ, ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਨੇ। ਔਰ ਮਿਊਜ਼ੀਅਮ ਦੀ ਪੂਰੀ ਟੀਮ, ਸਰਦਾਰ ਗੁਰਪਾਲ ਸਿੰਘ ਹੋਣਾ ਦਾ ਵੀ, ਔਰ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਜਿਨ੍ਹਾਂ ਨੇ ਇਸ ਮਿਊਜ਼ੀਅਮ ਨੂੰ ਇੰਗਲੈਂਡ ਦੇ ਵਿੱਚ ਇੱਕ ਚੰਗੇ ਸਕੇਲ ਦੇ ਉੱਤੇ ਉੱਥੇ ਸਥਾਪਿਤ ਕੀਤਾ, ਬਣਾਇਆ।
ਹੂੰ
ਔਰ ਮੈਨੂੰ ਲੱਗਦਾ ਕਿ ਸਾਡੇ ਨਾਲੋਂ ਵੀ ਜ਼ਿਆਦਾ ਗੋਰੇ ਆਉਂਦੇ ਆ ਸਾਡੇ ਮਿਊਜ਼ੀਅਮ ਦੇ ਵਿੱਚ, ਬੱਚੇ ਲੈ ਕੇ ਸਕੂਲਾਂ ਤੋਂ ਟੂਰ ਆਉਂਦੇ ਆ ਦਿਖਾਉਣ ਵਾਸਤੇ, ਬੱਸਾਂ ਆਉਂਦੀਆਂ ਸਪੈਸ਼ਲੀ ਉਹਨਾਂ ਲਈ।
ਦਿਖਾਉਣ ਵਾਸਤੇ।
ਅਸੀਂ ਫਿਰ ਉਹਨਾਂ ਲਈ ਰਿਫਰੈਸ਼ਮੈਂਟਸ ਦਾ ਅਰੇਂਜਮੈਂਟ ਕਰੀਦਾ ਕਿ ਬੱਚੇ ਆਉਂਦੇ, ਉਹਨਾਂ ਨੂੰ ਚਿਪਸ ਐਂਡ ਬੀਨਸ ਵਗੈਰਾ ਸਾਰਾ ਕੁਝ ਉੱਥੇ ਅਸੀਂ ਪ੍ਰੋਵਾਈਡ ਕਰੀਦਾ ਕਿ ਆ ਕੇ ਉਹਨਾਂ ਨੂੰ ਪਹਿਲਾਂ ਅੰਦਰ ਉਹਨਾਂ ਨੂੰ ਡਾਕੂਮੈਂਟਰੀ ਵੀ ਦਿਖਾਈ ਦੀ ਗੁਰਦੁਆਰੇ ਦੇ ਵਿੱਚ, ਫਿਰ ਉਹਨਾਂ ਨੂੰ ਸਿੱਖ ਧਰਮ ਬਾਰੇ ਦੱਸੀਦਾ।
ਹੂੰ
ਗੁਰੂ ਗ੍ਰੰਥ ਸਾਹਿਬ ਜੀ ਬਾਰੇ ਥੋੜਾ ਜਿਹਾ ਉਹਨਾਂ ਨੂੰ ਚਾਨਣਾ ਪਾਈਦਾ।
ਹੂੰ
ਤੇ ਔਰ ਉਹਦੇ ਵਿੱਚ ਜਦੋਂ ਫਿਰ ਉਹਨਾਂ ਨੂੰ ਮਿਊਜ਼ੀਅਮ ਦਿਖਾਈਦਾ, ਤੇ ਮੈਂ ਕਹਿੰਦਾ ਗੋਰਿਆਂ ਦੇ ਬੱਚੇ ਵੀ ਰੋਣਾ ਸ਼ੁਰੂ ਕਰ ਦਿੰਦੇ ਆ ਕਿ 1984 ਦੀ ਡਾਕੂਮੈਂਟਰੀ ਅਸੀਂ ਉੱਥੇ ਦਿਖਾਉਂਦੇ ਆ ਇੱਕ ਟੂਰ ਦੇ ਵਿੱਚ, 15 ਮਿੰਟ ਦੀ ਡਾਕੂਮੈਂਟਰੀ ਹੁੰਦੀ ਆ, ਉਹਨਾਂ ਨੂੰ ਦਿਖਾਈ ਦੀ ਆ।
ਹੂੰ ਹੂੰ ਮਤਲਬ ਅਕਾਲ ਤਖਤ ਸਾਹਿਬ ਦੇਖ ਕੇ ਗੋਰਿਆਂ ਦੇ ਬੱਚੇ ਵੀ ਰੋਣ ਲੱਗ ਗਏ।
ਔਰ ਬਿਲਕੁਲ ਜੀ, ਇਹ ਚੀਜ਼ ਹੀ ਇਦਾਂ ਦੀ ਆ, ਸਾਡੇ ਨਾਲ ਤਾਂ ਹੋਈ ਆ, ਜਿਨ੍ਹਾਂ ਨਾਲ ਨਹੀਂ ਹੋਈ ਪਰ ਉਹ ਲੋਕ ਬੜੇ ਅੰਦਰੋਂ ਨਾ।
ਤੁਸੀਂ ਹੋਲੋਕੌਸਟ ਤੇ ਹੋਰ ਵੀ ਕੰਮ ਕੀਤਾ?
ਜੀ, ਹੋਲੋਕੌਸਟ ਉੱਤੇ ਹੀ ਮੈਂ ਜ਼ਿਆਦਾ ਕੰਮ ਕਰ ਰਿਹਾ ਕਿ ਜਿੰਨੇ ਆਪਣੇ ਸਿੱਖ ਘੱਲੂਘਾਰੇ ਹੋਏ ਆ, ਇਹਨਾਂ ਦੇ ਉੱਤੇ ਹੀ ਸਾਡਾ ਮੇਨ ਨਿਸ਼ਾਨਾ ਹੈਗਾ ਕਿ ਇਹਨਾਂ ਨੂੰ ਹੀ ਆਪਾਂ ਅੱਗੇ ਲੈ ਕੇ ਆਈਏ, ਜਿੰਨੇ ਵੀ ਹੋਲੋਕੌਸਟ ਹੋਏ ਆਪਣੇ ਜੀ।
ਹੂੰ ਹੂੰ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਗੱਲਬਾਤ ਕੀਤੀ ਔਰ ਉਮੀਦ ਕਰਦੇ ਹਾਂ ਕਿ ਤੁਹਾਡਾ ਇਹ ਕੰਮ ਨਿਰੰਤਰ ਜਾਰੀ ਰਹੇ ਔਰ ਕੌਮ ਨੂੰ ਤੁਹਾਡੇ ਤੇ ਮਾਣ ਹੈ ਇਸ ਗੱਲ ਤੇ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।